ਤੇ ਬਾਕੀ ਹੁਣ ਕੱਢ ਤੇ ਜਿਹੜੇ ਤੂੰ ਲਿਆਈ ਆਪਣੇ ਵਾਸਤੇ।
ਹਾਂ, ਮੈਂ ਇਹ ਪਾਣ ਲੱਗੀ ਬਸ, ਫਿਰ ਤਾਂ ਮੈਂ ਸੂਟੇ ਨਾ ਸਵਾਵਾਂ। ਹਾਂ, ਇੱਕ ਪੈ ਜਵੇ ਉਹੀ ਬਹੁਤ ਹੈ।
ਬਹੁਤ ਹੈ ਬਸ। ਅੱਗੇ ਭਾਈ ਇਹਨਾਂ ਦੀ ਦੇਖੀ ਜਾਊ ਕੱਲ੍ਹ ਨੂੰ ਕਿਹੜੇ ਰਾਜੇ ਦੀ ਪਰਜਾ ਹੋ ਗਈ।
ਉਹ ਤਾਂ ਅੱਗੇ ਬਾਅਦ ਮਾ ਦੇਖੀ ਜਾਓ। ਨਵੀਂ ਆਈ ਹੈ।
ਇਹ ਲੋਰ ਨਵੀਂ ਆਈ ਹੈ, ਦੇਖ ਲਓ ਜੀ, ਇਹ ਲੋਰ ਨਵੀਂ ਆਈ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਐਦਾਂ ਹੀ ਆਪਣੇ ਬਲੌਗ ਨੂੰ ਵੱਧ ਚੜ੍ਹ ਕੇ ਸਹਿਯੋਗ ਦਿਓ ਜੀ। ਤੇ ਐਦਾਂ ਹੀ ਆਪਣੇ ਬਲੌਗ ਜੇ ਵਧੀਆ ਲੱਗਦੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਅੱਧੇ ਵੀਰ ਭੈਣ ਭਰਾ ਆਪਣੇ ਕਮੈਂਟ ਕਰਦੇ ਹੀ ਐ, ਜਿਹੜੇ ਡੇਲੀ ਬਲੌਗ ਵਾਈਜ਼ ਡੇਲੀ ਕਮੈਂਟ ਕਰਦੇ, ਮੈਂ ਉਹਨਾਂ ਦਾ ਦਿਲੋਂ ਬਹੁਤ ਸਤਿਕਾਰ ਕਰਦਾ। ਆਪਣੀਆਂ ਭੈਣਾਂ ਵੀ ਐ, ਬਾਹਰ ਤੋਂ ਵੀ ਐ, ਇੱਧਰ ਤੋਂ ਵੀ ਐ, ਭਰਾ ਵੀ ਐ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਲਓ ਜੀ, ਲੱਗੇ ਅੱਜ ਬਲੌਗ ਸ਼ੁਰੂ ਕਰਨ। ਤੁਸੀਂ ਵੇਖ ਰਹੇ ਵੀ ਅੱਜ ਵੱਜ ਰਹੇ 3 ਹੈ ਤੇ ਮੈਂ ਘਰੇ ਐ। ਹਾਂ ਜੀ ਹਾਂ, ਉਹਦਾ ਵੀ ਤੁਹਾਨੂੰ ਦੱਸਦੇ ਵੀ ਕਿਆ ਚੱਕਰ ਦਾ ਜੀ, ਕਿਉਂਕਿ ਹੁਣ ਦੇਖੋ ਇੱਕ ਲੱਖ ਤੇ ਮੋਸਮ ਜੇ ਚੇਂਜ ਹੋਈ, ਇੰਨੀ ਗਰਮੀ ਹੋ ਗਈ ਜੀ ਅੱਜ, ਦੇਖੋ ਮੈਂ ਵੀ ਗਿੱਲਾ ਹੋ ਰਿਹਾ। ਤੇ ਗੱਲਬਾਤ ਇਸ ਤਰ੍ਹਾਂ ਹੁਣੀ ਹੁਣੀ ਅਸੀਂ ਮੁੱਲਾਂਪੁਰ ਤੋਂ ਆ ਰਹੇ ਜੀ, ਤੇ ਬਾਕੀ ਮਨਜੀਤ ਨੂੰ ਵੀ ਮਿਲਾਨੇ ਤੁਹਾਡੇ ਨਾਲ। ਬਾਕੀ ਇਹ ਨਹੀਂ ਕਰਦੇ ਵੀ ਹੁਣ ਮੈਂ ਕਿਆ ਦੱਸਾਂ ਤੁਹਾਨੂੰ, ਰੋਜ਼-ਰੋਜ਼ ਹਰ ਇੱਕ ਬਲੌਗ 'ਚ ਦੱਸਦਾ ਵੀ ਮੈਂ ਚੰਗਾ ਨਹੀਂ ਲੱਗਦਾ। ਚਲੋ ਕੋਈ ਨਹੀਂ, ਚੁੱਪ ਏ ਭਲੀ ਹੈ ਜੀ, ਕਹਿੰਦੇ ਚੁੱਪ ਭਲੀ ਜੀ, ਬਸ ਕਰਤਾਰੋਂ ਡਰੀਏ ਜੀ। ਚੇ ਹੈ ਜੀ, ਠੀਕ ਹੈ, ਉਹ ਸਾਡੇ 'ਤੇ ਲਾਗੂ ਹੋਣੀ ਚਾਹੀਦੀ ਹੈ, ਹੋ ਵੀ ਰਹੀ ਹੈ। ਵੀ ਉਹ ਗੱਲਬਾਤ ਇਸ ਤਰ੍ਹਾਂ ਹੁਣ ਮੈਂ ਮਨਜੀਤ ਨਾਲ ਵੀ ਕਰਾਨਾ ਗੱਲਬਾਤ। ਕੁਛ ਤਾਂ ਜੀ ਹੁਣ ਦੇਖੋ ਮੋਸਮ ਚੇਂਜ ਹੋ ਰਹੀ ਹੈ, ਕੁਛ ਨੌਰਸਾਂ ਦੇ ਮਹੀਨੇ ਇਹ ਦਿਨਾਂ 'ਚ ਸਰੀਰ ਉਈਓ ਨਹੀਂ ਚੱਲਦੇ, ਕੁਛ ਉੱਤੋਂ ਮਨਜੀਤ ਦੇ ਵੀ ਕੰਮ ਵੱਧ ਹੈ ਜੀ, ਫਿਰ ਕੱਪੜੇ ਧੋਣੇ, ਇਹ ਕਰਨੇ, ਰੋਜ਼ ਡੇਲੀ ਵਾਈਜ਼ ਘਰ ਦੇ ਕੰਮ। ਮਨਜੀਤ ਵੀ ਥੋੜ੍ਹੀ ਕੁ ਕਹੀ ਜਾਂਦੀ ਲੱਤ ਪੈਰ ਦੁਖਦੇ, ਗੋਡੇ ਦੁਖਦੇ, ਮੈਂ ਵੀ ਕਹੀ ਜਾਂਦਾ। ਪਰ ਜਿਹੜੀ ਇਹਨਾਂ ਦੇ ਇਹ ਇੰਨੀਆਂ ਕਠਿਨਾਈਆਂ ਦੇ ਚੱਲਦੇ ਲੰਘਦੇ ਦੌਰ ਵਿੱਚ ਜੇ ਗੈਲ ਦੀ ਗੈਲ ਮੂਲੇ ਵੀ ਵੱਜੀ ਜਾਂਦੇ ਨਾ ਜਿਹੜੇ ਤੀਏ ਦਿਨ, ਉਹ ਵੀ ਜ਼ਿਆਦਾ ਦਰਦ ਕਰਦੇ। ਮਨਜੀਤ ਨਾਲ ਗੱਲਬਾਤ ਕਰਾਉਂਦੇ ਅਤੇ ਨਾਲੇ ਦੇਖਦੇ ਹਾਂ ਮਨਜੀਤ ਅੱਜ ਕਿਹੜੇ ਸਾਡੇ ਮੂਲੇ ਮਾਰਕ ਆਈ ਹੈ, ਕੀ ਲੈ ਕੇ ਆਈ ਹੈ, ਉਹ ਵੀ ਤੁਹਾਡੇ ਨਾਲ ਗੱਲਬਾਤ ਕਰਦੇ, ਨਾਲੇ ਦਿਖਾਉਂਦੇ ਜੀ। ਚਲੋ ਠੀਕ ਹੈ ਜੀ, ਹੁਣ ਨਾਲ ਬਣੇ ਰਹੋ। ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਮੈਨੂੰ ਆਪਣੇ ਇੱਕ ਛੋਟੇ ਜਿਹੇ ਬੱਚੇ ਨੂੰ ਜਾਂ ਭਰਾ ਨੂੰ ਲਾ ਲਓ, ਕਮੈਂਟ ਕਰਕੇ ਦਿਲਾਸਾ ਜਿਹਾ ਦੇ ਦਿੰਦੇ, ਮੈਂ ਤਾਂ ਫੇਰ ਚੱਲ ਪੈਂਦਾ ਵੀ ਚਲੋ ਘਰ ਹੈ ਜੀ, ਕਹਿਣਾ ਉਹਦੇ ਹੁਣ ਇੱਕ ਘਰ ਹੈ ਜੀ, ਉਹਦੇ ਵਿੱਚ ਬੱਚੇ ਵੀ ਹੈ, ਫਾਦਰ ਵੀ ਹੈ, ਮੈਂ ਵੀ ਹੈ, ਮਨਜੀਤ ਵੀ ਹੈ, ਘਰ ਗ੍ਰਸਤੀ ਤਾਂ ਚੱਲਣੀ ਹੋਏ ਜੀ, ਹੁਣ ਚਲਾਉਣੀ ਤਾਂ ਪੈਣੀ ਹੈ। ਜੇ ਹੁਣ ਢੋਲ ਪਿਆ ਗਲ 'ਚ ਤਾਂ ਵਜਾਉਣਾ ਤਾਂ ਪੈਣਾ ਬਿੰਦਰਾ। ਚਲੋ ਠੀਕ ਹੈ ਜੀ, ਤੁਸੀਂ ਵੀ ਵਜਾਈ ਚੱਲੋ, ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੋਏ ਹੈ, ਇਹ ਜੇ ਵਜਾਉਂਗੇ ਤਾਂ ਹੀ ਟਾਈਮ ਪਾਸ ਹੋਣਾ। ਚਲੋ ਠੀਕ ਹੈ ਜੀ, ਪਹਿਲਾਂ ਤਾਂ ਮਨਜੀਤ ਨੂੰ ਮਿਲੋ ਜੀ। ਹੋਰ ਬਾਈ ਮਨਜੀਤ, ਕਿਆ ਹਾਲ ਚਾਲ ਹੈ ਤੇਰੇ? ਕਰ ਲਿਆ ਜੀ ਮਨ ਤਾਂ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੇ ਮਾੜੇ ਕੁ ਅਸੀਂ ਫੰਗ ਕੱਢਦੇ ਹਾਂ ਨਾ ਤਾਂ ਇਹ ਸਾਨੂੰ ਲੈ ਜਾਂਦੇ ਆ ਜੀ, ਕਦੇ ਕਰਾਲੀ, ਕਦੇ ਮੋਰਿੰਡਾ, ਕਦੇ ਮੁੱਲਾਂਪੁਰ ਜਾ ਕੇ ਸਾਡੇ ਵਲ ਕੱਢ ਲਿਆਉਂਦੇ ਆ ਜੀ ਇਹ ਆਪਣੀ ਮਰਜ਼ੀ ਗੱਲ।
ਨਾ ਮੋਰਿੰਡੇ ਤਾਂ ਮੈਂ ਅਜੇ ਤੱਕ ਲੈ ਕੇ ਨਹੀਂ ਗਈ।
ਹਾਂ ਚਲੋ, ਚਾਹੇ ਨਹੀਂ ਵੀ ਲੈ ਕੇ ਗਈ ਹੂੰ, ਮੈਂ ਗੱਲ ਕਰਦਾ ਵੀ ਵਲ ਤਾਂ ਸਾਡੇ ਕੱਢੇ ਲਿਆਉਂਦੇ ਆ ਜੀ। ਇਹ ਨਿਕਲ ਲਏ ਜੀ ਮੇਰੇ ਅੱਜ ਫੇਰ, ਉਹ ਤੁਹਾਨੂੰ ਦੱਸ ਦਿੰਦੇ। ਹਾਂ ਜੀ ਬਾਈ ਮਨਜੀਤ, ਕਿਆ ਲੈ ਕੇ ਆਏ ਅੱਜ?
ਐ ਨਾ ਕਹੋ ਵੀ ਤੁਹਾਡੇ ਕੋਲ ਨਿਕਲੇ, ਐ ਕਿਹੋ ਕਰੋ ਵੀ ਦੇਖ ਜਿਹੜੇ ਮੈਂ ਮਨਜੀਤ ਨੂੰ ਦੇ ਦਿੰਦਾ ਏ, ਇਹ ਜਮ੍ਹਾਂ ਕਰੀ ਜਾਂਦੀ ਹੈ, ਠੀਕ ਹੈ, ਘਰ ਦੇ ਖਰਚੇ ਵਾਸਤੇ।
ਹੂੰ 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 ਹੂੰ
ਜਿਹੜਾ ਤੁਸੀਂ ਆਪਣਾ ਬਾਹਰ ਦਾ ਕੋਈ ਕਰਨਾ ਉਹ ਤੁਸੀਂ ਆਪ ਕਰਦੇ ਆ।
ਹੂੰ।
ਐ ਨਹੀਂ ਹੈ ਵੀ ਹਾਂ ਵੀ ਅਸੀਂ ਬੇਫਜ਼ੂਲ, ਕਿਉਂਕਿ ਜਿਹੜਾ ਕੱਪੜਾ ਲੈ ਕੇ ਆਣਾ, ਹੁਣ ਮੈਂ ਤਾਂ ਲਿਆਈ ਦੋ ਸੂਟ ਤਿੰਨ, ਹੁਣ ਬੰਦਾ
ਹਾਂਜੀ ਹਾਂ। ਦੇ ਲੈ ਤਲਾਸੇ ਹੋਰ ਬਿੰਦਰ ਨੂੰ, ਹੋਰ ਦੇ ਲੈ ਤਲਾਸੇ।
ਉਹ ਮੈਨੂੰ ਕਿਹਾ ਹੈ।
ਹੂੰ
ਦੇਖੋ ਗਰਮੀਆਂ ਦਾ ਜਸਕਰਨ ਨੂੰ ਪਿਛਲੀ ਵਾਰ ਵੀ ਪਤਾ ਕਿਆ ਹੋਇਆ ਤਾਂ 2 ਕਲੋਰਾ ਆਪਾਂ ਲਿਆਏ ਤੇ ਜ਼ਿਆਦਾ ਗਰਮੀਆਂ ਵਿੱਚ, ਫਿਰ ਕੁਛ ਉਹਦੀਆਂ ਪਹਿਲੀਆਂ ਪਈਆਂ ਤੀਆਂ, ਫਿਰ ਬਾਅਦ ਚ ਲੈ ਕੇ ਨਹੀਂ ਆ ਹੋਏ ਨਾ ਤੁਸੀਂ ਲੈ ਕੇ ਆਏ ਤੇ
ਹੂੰ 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 ਹੂੰ। ਇਹ ਤਾਂ ਗੱਲ ਜ਼ਰੂਰੀ ਆ। ਦੇਖ ਲਓ ਮੇਰੇ ਪਾ ਨਾ ਇਹ ਟੀ-ਸ਼ਰਟ ਨੂੰ ਦੂਆ ਸਾਲ ਚੱਲਦਾ ਗਰਮੀਆਂ, ਪਰ ਮਨਜੀਤ ਨੇ ਇਹ ਐਤਕੀ ਰਿਟਾਇਰ ਕਰਵਾ ਦੇਣੀ ਮੇਰੇ ਤੇ। ਲਿਆਏ ਜੀ ਅਸੀਂ, ਦਿਖਾ ਬਈ ਮਨਜੀਤ ਕਿਆ ਕਿਆ ਲਿਆ।
ਹੈਂ। ਫਿਰ ਤਾਂ ਕਰਕੇ ਵੀ
ਦੇਖੋ ਜੀ ਬੈਗ, ਇਹ ਲਿਫਾਫੇ ਰੁਲਦੇ ਫਿਰਦੇ, ਇੱਕ ਤਾਂ ਉਹ ਪਿਆ ਪਿੱਛੇ ਖਾਲੀ ਕਰਿਆ ਵਾ ਜੀ। ਤੇ ਕੁਛ ਨਾ ਜੀ ਬੱਚੇ ਤੁਹਾਨੂੰ ਪਤਾ ਜੀ ਆਪਣੇ ਜੀਵਨ ਗ੍ਰਸਤੀ ਆ, ਘਰ ਗ੍ਰਸਤੀ 'ਚ ਚੱਲ ਰਹੇ ਆ ਜੀ। ਤੇ ਬਾਕੀ ਤੁਹਾਨੂੰ ਪਤਾ ਜਿਹੜੇ ਘਰਾਂ ਬੱਚੇ ਹੁੰਦੇ ਫਿਰ ਉਹ ਵੱਧਦੇ ਆ ਹਰ ਸਾਲ, ਉਹ ਵਧਣ ਵੀ ਹੁੰਦੀ ਹੈ, ਗਰੋਥ ਵੱਧਦੀ ਹੈ ਅਤੇ ਬੜੇ ਹੋਈ ਜਾਂਦੇ, ਉਹਨਾਂ ਦੇ ਕੱਪੜੇ ਵੀ ਚੇਂਜ ਹੋਈ ਜਾਂਦੇ ਜੀ, ਫਿਰ ਸਾਈਜ਼ ਵੀ ਚੇਂਜ ਹੋਈ ਜਾਂਦਾ ਜੀ।
ਅਸੀਂ ਕੁਛ ਮੈਂ ਬਈ ਐਵੇਂ ਵੀ ਨਹੀਂ ਕਰਦੀ। ਅਬ
ਮਨਜੀਤ ਤਾਂ ਕੁਛ ਨਹੀਂ ਜੀ ਕਰਦੀ, ਇਹ ਤਾਂ ਭਗਤਣੀ, ਇਹ ਤਾਂ ਦਰਵੇਸ਼ ਹੈ, ਇਹ ਤਾਂ ਜੀ ਬੀਬੀ ਭਟਲੇ ਕਹਿ ਲਓ ਤੁਸੀਂ।
ਸੁਣ ਤਾਂ ਲਓ, ਦੇਖੋ ਮੇਰੀ ਗੱਲ ਸੁਣੋ, ਪਿਛਲੇ ਗਰਮੀਆਂ ਦੇ ਕੱਪੜੇ ਹੋਣਗੇ ਉਹ ਮੈਂ ਤੁਹਾਡੇ ਸਾਰੇ ਤਰ੍ਹਾਂ ਲਾ ਦੇਣੇ, ਜਿਹੜੇ ਹੁਣ ਲੈ ਕੇ ਆਂਦੇ ਉਹ ਸਾਰੇ ਆਣੇ ਜਾਣੇ ਨੂੰ ਹੋਣਗੇ ਉਹਨਾਂ ਵਿੱਚ ਤੇ।
ਹੂੰ ਹੂੰ। ਚਲੋ ਮਰਜ਼ੀ ਹੈ ਤੁਹਾਡੀ ਬੀਬਾ,
ਹਾਂ ਮੈਂ ਹੁਣ ਜਿਹੜੇ ਨਵੇਂ ਆਣੇ ਆ ਉਹ ਆਪਣੇ ਬਾਹਰ ਅੰਦਰ ਨੂੰ ਪਾਈ ਜਾਓ।
ਉਹ ਵੀ ਘਰੇ ਲੱਗ ਜਾਣੇ। ਨਹੀਂ ਠੀਕ ਹੈ ਗੱਲ ਮਨਜੀਤ ਦੀ, ਬਿਲਕੁਲ ਰਾਈਟ ਹੈ ਜੀ ਗੱਲ। ਤੇ ਲਓ ਜੀ ਜੱਸ ਕਰਨ ਕਰਕੇ ਜ਼ਿਆਦਾ ਚੱਕਰ ਤਾਂ ਅੱਜ ਇਹਨਾਂ ਮੈਨੂੰ ਕਹੇ ਤੇ ਆ ਸਵੇਰੇ, ਕਹਿੰਦੀ ਵੀ ਜੱਸ ਕਰਨ ਪਾ ਦੋ ਕੇ ਲੋਰਾਂ ਟੀ ਸ਼ਰਟਾਂ, ਕਹਿੰਦੀ ਉਹ ਵੀ ਅੱਧੀ ਬਾਹਾਂ ਦੀ। ਤਾਂ ਕਹਿੰਦੀ ਵੀ ਹੁਣ ਕਈ ਵਾਰ ਸ਼ਾਮ ਨੂੰ ਵੀ ਇਹ ਜੇ ਠੰਡ ਕਦੇ ਹੋਏ ਜਾਂਦੀ, ਕੱਲ੍ਹ ਬੱਦਲ ਹੋ ਗਏ ਤਾਂ ਅਚਾਨਕ ਹੀ ਹਵਾ ਚੱਲੀ ਜਾਂਦੀ ਆ, ਤੇ ਤਾਂ ਕਰਕੇ ਫਿਰ ਮੈਂ ਸੋਚਿਆ ਵੀ ਬੱਚੇ ਲਈ ਤਾਂ ਜ਼ਰੂਰੀ ਹੈ 2-4 ਸੈੱਟ ਹੁਣ, ਹੈ ਕਿ ਨਹੀਂ? ਉਹ ਕੱਪੜੇ ਪਾ ਕੇ ਜਾਂਦਾ ਜੀ ਠੰਡਾਂ ਵਾਲੇ ਮੋਟੇ।
ਲੋਅਰ ਉਹਦੀ ਮੈਂ ਜ਼ਿਆਦਾ ਕਰਕੇ ਤਾਂ ਇੱਕ ਫਾਲਤੂ ਲਈ, ਕਿਉਂਕਿ ਕਮੀਜ਼ਾਂ ਤਾਂ ਚੱਲ ਹਜੇ ਸ਼ਰਟਾਂ ਬੜੀ ਪੂਰੀ ਬਾਹਾਂ ਵਾਲੀ ਪਈ ਜਾਂਦੀਆਂ ਏ, ਠੀਕ ਹੈ।
ਬਿਲਕੁਲ ਰਾਈਟ, ਬਿਲਕੁਲ ਰਾਈਟ।
ਇਹ ਅੱਧੀ ਬਾਹਾਂ ਵਾਲੀ ਮੈਂ ਦੋ ਉਹਦੀਆਂ ਉਹ ਲਿਆਈ ਵੀ ਚੱਲ ਜਿਸ ਤਰ੍ਹਾਂ ਜ਼ਿਆਦਾ ਗਰਮੀ ਹੋ ਗਈ, ਇਹ ਮੈਂ ਆਣ ਜਾਣੇ ਨੂੰ ਰੱਖ ਦੇਣੀ ਇਹਦੀਆਂ, ਪੁਰਾਣੀਆਂ ਕੱਢ ਦੇਣੀਆਂ ਇਹਦੀਆਂ।
ਹਾਂ ਜੀ, ਹਾਂ ਜੀ ਹਾਂ, ਤੁਸੀਂ ਸੁਣੀ ਜਾਓ ਜੀ ਬਸ। ਮੈਂ ਨਾ ਸਾਰਾ ਕੁਛ ਕਰਤੇ ਆ, ਨਾਲੇ ਲੈ ਕੇ ਵੀ ਆਈ, ਨਾਲੇ ਪਵਾ ਵੀ ਦਈਆਂ ਉਹਨੂੰ, ਨਾਲੇ ਹੁਣ ਇਹਨਾਂ ਆਣੇ ਜਾਣੇ ਨੂੰ ਵੀ ਰੱਖ ਦੇਣੀ ਆ ਜੀ।
ਆਪਣੀ ਮੇਰੀ ਭੈਣਾਂ ਨੇ ਵੀ ਦੇਖਿਆ ਹੀ ਕਹਿਣਾ ਵੀ ਮਨਜੀਤ ਦੀ ਗੱਲ ਸਹੀ ਹੈ ਵੀ ਪਿਛਲੇ ਘਰਾਂ ਵਰਤੋ, ਠੀਕ ਹੈ, ਜਿਹੜੇ ਲਿਆਂਦੇ ਹੈ ਉਹ ਆਣੇ ਜਾਣੇ ਨੂੰ ਰੱਖੋ।
ਠੀਕ ਹੈ ਗੱਲ। ਹਾਂ। ਬਿਲਕੁਲ ਰਾਈਟ।
ਇੱਕ ਕਲਰ ਇਹ ਹੈ,
ਇੱਕ ਸ਼ਰਟ ਲੈ ਕੇ ਆਏ ਅਸੀਂ, ਇਹ ਕਦੇ ਆਉਣ ਜਾਣ ਨੂੰ ਪੈ ਜਾਂਦੀ। ਬਾਕੀ ਮਨਜੀਤ ਨਹੀਂ ਜੀ ਅੱਜ ਲੈ ਕੇ ਆਈ, ਇਹ ਗੱਲ ਮੈਂ ਪੱਕੀ ਕਹਿਣਾ, ਮਨਜੀਤ ਨਹੀਂ ਅੱਜ ਇੱਕ ਵੀ ਸੂਟ ਲੈ ਕੇ ਆਈ, ਇਹ ਗੱਲ। ਕਿਆ ਕਿਆ ਕਰਦੇ ਆ? ਚਲੋ ਤਾਂ ਉਹ ਸਟਿੱਕਰ ਜੇ ਉਲਝ ਗਏ, ਹੋਰ ਤਾਂ ਕੁਛ ਨਹੀਂ ਹੋਇਆ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ, ਬਾਕੀ ਫਿਰ ਜੇ ਤਾਂ ਲਿਆਣੇ ਜੀ ਇਕੱਠੇ, ਉਹ ਇਕੱਠੇ ਵੀ ਲਿਆਣੇ ਪੈਂਦੇ, ਜੇ ਐਂ ਲਿਆਈ ਜਾਵੇ ਚਾਹ ਦੋ ਦੋ ਸੈੱਟ ਬਸ, ਉਹ ਫਿਰ ਸਾਨੂੰ ਪਤਾ ਸਰ ਜਾਂਦਾ ਜੀ, ਹੈ ਕਿ ਨਹੀਂ ਜੀ ਗੱਲਬਾਤ? ਠੀਕ ਹੈ ਜੀ। ਤੇ ਬਾਕੀ ਜੀ ਮੈਨੂੰ ਅੱਜ ਦੇ ਬਲੌਗ ਵਿੱਚ ਥੋੜ੍ਹਾ ਕੁ ਦਬਣਾ ਵੀ ਪੈਣਾ, ਉਹ ਮੈਂ ਪਹਿਲਾਂ ਦੱਸ ਦਿੰਦਾ, ਕਿਉਂਕਿ ਅੱਜ ਮੈਨੂੰ ਬੋਲਣੇ ਜੋਗਾ ਇਹਨੇ ਛੱਡਿਆ ਨਹੀਂ, ਕਿਉਂਕਿ ਦੋ ਕੁ ਸੈੱਟ ਮੈਨੂੰ ਵੀ ਦਵਾ ਲਿਆਈ, ਲੋਰਾਂ ਲੂਰਾਂ ਜੀ ਆਏ, ਕਿਉਂਕਿ ਪਤਾ ਹੀ ਤੁਹਾਨੂੰ ਤੁਹਾਡੇ ਭਰਾ ਕੋਲ।
ਇਕੱਠਾ ਲਿਆ ਕੇ ਖਰਚਾ ਵੀ ਜ਼ਿਆਦਾ ਹੁੰਦਾ।
ਇਹ ਦੇਖੋ ਜੀ ਕਹੇ ਇਹ ਹੈ ਜੀ ਜੱਸ ਕਰਨ ਦੇ, ਤੇ ਆਹ ਲੈਂਦੀ ਲੋਰ ਉਹਨੂੰ।
ਇਹ ਲੋਰਾ ਇੱਕ ਦੋ ਹੀ ਮਾਂ
ਹੈਂ ਚੱਲ ਕੋਈ ਨਹੀਂ, ਇਕੱਠੀਆਂ ਕਰਦੇ ਅਸੀਂ।
ਇਹ ਬਾਅਦ ਮੈਂ ਕਰੂੰਗੀ ਕੈਂਚੀ ਗੱਲ ਵੱਢੂੰਗੀ ਇਹਨਾਂ ਨੂੰ।
ਵੱਢਦੇ, ਚੱਲ ਕੋਈ ਨੀ। ਤੂੰ ਦੂਈਆਂ ਦਿਖਾ ਹੁਣ ਕੇ ਆਏ ਹੋਰ।
ਹੋਰ ਕਿਆ ਹੈ?
ਇੱਕ ਲਿਫਾਫਾ ਤਾਂ ਉਹ ਪਿਆ ਪਿੱਛੋਂ, ਉਹ ਮੈਂ ਕਿਹਾ ਤਾਂ ਮਨਜੀਤ, ਉਹ ਵੀ ਪਿਆ ਖਾਲੀ ਕਰਕੇ ਗੇਰਿਆ ਵਾ।
ਉਹ ਤਾਂ ਇੱਕ ਲਿਫਾਫਾ ਫਾਲਤੂ ਲਿਆ ਤਾ।
ਅੱਛਾ, ਫਾਲਤੂ ਲਿਆ ਤਾ।
ਇਹ ਤਿੰਨ ਲੋਰਾਂ ਜਸਕਰਨ ਦੀਆਂ ਹੋਣੀਆਂ।
ਹਾਂ।
ਤਿੰਨ ਟੀ-ਸ਼ਰਟਾਂ ਹੋ ਗਈਆਂ।
ਹਾਂ, ਇਹ ਹੋ ਗਏ ਜੀ ਜੱਸ ਕਰਨ ਦੇ। ਕਿਆ ਲਿਆਈ ਆਪਣੇ ਵਾਸਤੇ ਸੂਟ ਕਿਹੜਾ, ਉਹ ਦਿਖਾ।
ਮੈਂ ਨਹੀਂ ਲੈ ਕੇ ਆਈ ਹੋਈ।
ਬਾਕੀ ਤੁਸੀਂ ਪਿਛਲੇ ਬਲੌਗ 'ਚ ਦੇਖ ਲਿਆ, 2 ਦਿਨ ਪਹਿਲਾਂ ਕਰਾਲੀ ਗਏ ਤੇ ਜੀ, ਉਹ ਜਦ ਮਨਜੀਤ ਲਿਆਈ ਹੁਣ।
ਇਹ ਤੁਹਾਡੀ ਹੈ।
ਇਹ ਮੰਨੂ ਲਿਆਈ ਜੀ ਇੱਕ ਲੋਅਰ ਆ, ਇਹਨੇ ਦਵਾਤੀ। ਚੱਲ ਇੱਕ ਮੰਨੂ ਵੀ ਦਵਾਤੀ ਗਰੀਬ ਜੇ ਬੰਦੇ ਨੂੰ। ਚਲੋ ਦੋ ਲੈਣਾ, ਗਿਣਤੀ ਦੇ ਕਰੀ ਜਾਣੀ।
ਦੋ। ਤਿੰਨ।
ਤਿੰਨ। ਬਸ ਲਓ ਜੀ, ਹੁਣ ਮੈਨੂੰ ਨਾ ਪੂਰੇ 3 ਸਾਲ ਕੱਪੜੇ ਨਹੀਂ ਮਿਲਣੇ ਜੀ, ਕਿ 3 ਮਹੀਨੇ। ਮੇਰਾ ਨੰਬਰ ਕੱਟਿਆ ਗਿਆ ਹੁਣ।
ਹੁਣ ਤੁਹਾਨੂੰ ਲੋਰਾਂ ਮਿਲ ਗਈਆਂ।
ਹਾਂ, ਮਿਲ ਗਈਆਂ ਜੀ, ਸੋਹਣੇ ਹੀ ਜਾਇਓ ਨਾ।
ਮੈਂ ਹੁਣ ਗਰਮੀ ਦੀਆਂ ਅੱਗੇ ਜਾਂ ਖਾਸੀ ਗਰਮੀਆਂ ਹੋ ਗਈਆਂ ਨਾ, ਫੇਰ ਪੈਂਟ ਤੁਹਾਨੂੰ ਮਿਲੂਗੀ।
ਠੀਕ ਹੈ ਜੀ, ਜੋ ਹੁਕਮ ਮੇਰੇ ਆਕਾ, ਸਿਰ ਮੱਥਾ ਹੈ।
ਇਹ ਤੁਹਾਡੀਆਂ ਤਿੰਨ ਟੀ-ਸ਼ਰਟਾਂ।
ਹਾਂ, ਇਹ ਲਓ ਜੀ, ਇਹ ਟੀ-ਸ਼ਰਟਾਂ ਨਵੀਆਂ ਆਈਆਂ ਜਿਹੜੀਆਂ ਹੁਣ ਗੇਜ ਵਾਲੀਆਂ ਮੈਂ ਜ਼ਿਆਦਾ ਪਸੰਦ ਕਰਦਾ ਵੀ ਫੋਨ ਪੈ ਜਾਂਦਾ, ਤਾਂ ਕਰਕੇ ਮੈਂ ਜੇਬ ਵਾਲੀ ਲੈ ਕੇ ਆਇਆ। ਇਹ ਦੇਖੋ, ਮੈਨੂੰ ਨਾ ਜਾਂਦੇ ਨੂੰ ਇਹ ਕਹਿ ਤਿਆ, ਕਹਿੰਦਾ ਵੀ ਭਾਜੀ ਨੂੰ ਉਹ ਨਾ ਦਿਖਾਓ, ਕਹਿੰਦਾ ਐ ਨਾ ਸਿੱਧੇ ਉਹ ਲੈਣੇ ਜਿਹੜੇ ਅੱਜ ਦੇ ਆਏ ਵੇ। ਉਹਨੂੰ ਮੇਰੇ ਬਾਰੇ ਪਤਾ ਹੈ ਵੀ ਜਿਹੜੇ ਨਵੇਂ ਆਇਆ ਡਿਜ਼ਾਈਨ ਅੱਜ ਦਾ ਉਹ ਕੱਢ, ਕਹਿੰਦਾ ਇਹ ਕਾਹਨੂੰ ਦੁਕਾਨਾਂ ਯਾਰ। ਉਹਨੂੰ ਪਹਿਲਾਂ ਹੀ ਪਤਾ, ਉਹਨਾਂ ਦਾ ਸਿੱਧਾ ਦੀ ਪੁਆਇੰਟ ਗੱਲ ਕਰੀ, ਅਸੀਂ ਜਦੀ ਚੱਕੇ। ਮੇਰੀ ਤਾਂ ਸ਼ੋਪਿੰਗ 5 ਕੁ ਮਿੰਟ 'ਚ ਹੋ ਲੈਂਦੀ ਜੀ। ਹਾਂ।
ਇਹ ਟੀ-ਸ਼ਰਟਾਂ ਹੁਣ ਨਹੀਂ ਮਿਲਣੀਆਂ। ਇਹ ਮਿਲੂਗੀਆਂ ਅਣਜਾਣੇ ਨੂੰ।
ਇੱਕ ਪਤਾ ਨਹੀਂ ਕੀ ਗੱਲ ਹੈ ਮੇਰੀ ਉਹ ਭੈਣੋ, ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਜੇ ਕੋਈ ਕੱਪੜਾ ਚੱਜ ਦਾ ਆਂਦਾ, ਨਵਾਂ ਆਂਦਾ, ਉਹ ਐਂ ਵੀ ਪਾਓ ਉਹਨੂੰ, ਹੰਡਾਓ। ਹਾਂ।
ਆਣੇ ਜਾਣੇ ਨੂੰ ਨਵੀਂ ਚੀਜ਼ ਪਾਇਆ ਕਰਦੇ ਹੀ ਹੈ। ਜਿਹੜੀਆਂ ਹੁਣ ਉਹ ਪਿਛਲੇ ਸਾਲ ਪਾ ਲਈਆਂ, ਉਹਨਾਂ ਨੂੰ ਘਰਾਂ ਹੰਢਾ ਦੋ।
ਕਿੰਨੀਆਂ ਕਿ ਦੋ ਤਾਂ ਹੈ ਹੰਡਾਏ ਰਿਹਾ ਉਹ ਤਾਂ ਮੈਂ।
ਹੈਗੀਆਂ ਚਾਰ ਪੰਜ।
ਹੈਂ? ਤੇ ਬਾਕੀ ਗੱਲ ਤਾਂ ਐ ਵੀ ਇਹਨਾਂ 'ਚ ਤੈਨੂੰ ਕਿਆ ਇੰਨਾ ਮੋਹ ਕਾਤੇ ਕਰਦੇ ਹੁੰਨੇ ਤੁਸੀਂ ਕੱਪੜੇ ਗਿਰ? ਤਾਂ ਹੀ ਬਾਈ ਸਿਆਣਿਆਂ ਦੀ ਗੱਲ ਪੱਕੀ ਐ ਵੀ Suit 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 boot.
ਐ ਤਾਂ ਹੁਣ ਇੱਕ ਮਿੰਟ, ਇੱਕ ਮਿੰਟ। ਜੇ ਹੁਣ ਘਰਾਂ ਜੇ ਪਿਛਲੇ ਵੀ ਉਹ ਪਾ ਪਾ ਕੇ ਉਹ ਕਰੀ ਜਾਓਗੇ ਹੈਂ, ਫਿਰ ਘਰਾਂ ਨੂੰ ਦੱਸ ਕਿਹੜਾ ਬੰਦਾ ਪਾਊਗਾ? ਮੈਂ ਤਾਂ ਬਈ ਠੀਕ ਆਪਣਾ ਚਲਾਇਆ ਬਸ ਸਹੀ ਵੀ ਪੁਰਾਣੇ ਵਰਤੀ ਜਾਓ, ਨਵੇਂ ਆਣੇ ਜਾਣੇ ਨੂੰ ਪਾਓ।
ਹਾਂ, ਬਿਲਕੁਲ ਰਾਈਟ ਗੱਲ, ਠੀਕ ਗੱਲ ਬਾਈ ਜੀ, ਠੀਕ, ਬਿਲਕੁਲ ਰਾਈਟ।
ਜੇ ਹੁਣ ਮੈਂ ਸਾਂਭ ਸਾਂਭ ਰੱਖੀ ਗਈ ਉਹ ਵੀ ਕਿਉਂਕਿ ਸਰੀਰਾਂ 'ਚ ਵੀ ਫਰਕ ਪੈਂਦਾ ਰਹਿੰਦਾ। ਹੁਣ ਤੁਹਾਡੇ ਤਾਂ ਕਈ ਸ਼ਰਟਾਂ ਕਿੰਨੀਆਂ ਛੋਟੀਆਂ ਹੋ ਗਈਆਂ ਹੈਂ, ਜਸਕਰਨ ਦੀ ਵੀ ਵਧਣ ਪਈ ਵੀ ਹੁੰਦੀ ਤਾਂ ਉਹਦੇ ਵੀ ਸਾਰੇ ਮੈਂ ਤਾਂ ਫਿਰ ਐਂ ਕਰਿਆ ਕਰਦੀ ਆਂ, ਪੁਰਾਣੇ ਹੰਢਾ ਦਿਆ ਕਰਦੀ ਆਂ, ਨਵੇਂ ਲਿਆ ਲਓ।
ਛੋਟੀਆਂ ਹੋ ਜਾਂਦੀਆਂ। ਬੱਚਿਆਂ ਕਰਕੇ ਤਾਂ ਜ਼ਿਆਦਾ ਜੀ, ਹਰ 6 ਮਹੀਨੇ ਬਾਅਦ ਉਹਨਾਂ ਦੇ ਕੱਪੜੇ ਚੇਂਜ ਹੋਏ ਜਾਂਦੇ। ਹਾਂ, ਸਾਈਜ਼ 'ਚ ਫਰਕ ਪੈ ਜਾਂਦਾ ਨਾ ਜੀ ਕੁਛ, ਗਰੋਥ ਵੱਧਦੀ ਹੈ ਜੀ ਬੱਚਿਆਂ ਦੀ, ਹਰ ਸਾਲ ਚੇਂਜਿੰਗ ਹੁੰਦੀ ਹੈ।
ਜੇ ਐਂ ਸੰਭਾਲ ਸੰਭਾਲ ਕੇ ਰੱਖਿਆ ਵੀ ਹਾਂ ਚੱਲ ਅਗਲੇ ਸਾਲ ਕੱਢ ਲੂੰਗੀ ਇਹਨਾਂ ਨੂੰ, ਅਗਲੇ ਸਾਲ ਉਹਨਾਂ ਨੇ ਹੋਰ ਫਰਕ ਪਈ ਜਾਣਾ।
ਉਹਦਾ ਕੋਈ ਫਾਇਦਾ ਨਹੀਂ ਹੈ ਨਾ। ਉਹ ਫਿਰ ਐਂ ਤਾਂ ਲੰਬਾਰੀਆਂ ਵਿੱਚ ਰੱਖੇ ਵੇ ਵੀ ਛੋਟੇ ਹੋ ਜਾਣੇ ਹੈ ਨੀ।
ਫਿਰ ਬਾਅਦ
ਕੱਪੜਾ ਦੇਖੋ, ਅੱਜ ਦਾ ਕੱਪੜਾ ਅੱਜ ਦੇ ਆਪਣੇ ਉਹਦੇ ਨਾਲ ਚੱਲ ਰਿਹਾ, ਅੱਜ ਦੇ ਰਿਵਾਜ ਨਾਲ, ਉਹ ਰਿਵਾਜ ਦੇ ਅਨੁਸਾਰ ਇਹ ਕੱਪੜਾ ਵਧੀਆ ਹੁੰਦਾ ਏ। ਉਹਨੂੰ ਉਸੀ ਰਿਵਾਜ ਦੇ ਅਨੁਸਾਰ ਇਹ ਜੇ ਅੱਜ ਕੋਈ ਨਵਾਂ ਆਇਆ ਕੱਪੜਾ ਲਾਂਚ ਹੋਇਆ ਤਾਂ ਉਹਨੂੰ ਅੱਜੇ ਲੈ ਕੇ ਹੰਢਾ ਲਓ ਉਹਨੂੰ, ਹੈ ਕਿ ਨਹੀਂ? ਫਿਰ ਉਹ ਅਗਲੇ ਸਾਲ ਹੋਰ ਆ ਕੱਪੜਾ ਵਰਾਇਟੀ ਆ ਜਾਂਦੀ ਉਹਦੇ ਗੱਲ, ਫਿਰ ਉਹ ਚੰਗਾ ਨਹੀਂ ਲੱਗਣਾ, ਹੈ ਕਿ ਨਹੀਂ? ਇਹ ਵੀ ਹੈ ਗੱਲਬਾਤ।
ਦੱਸਿਓ ਜੀ ਹੁਣ ਸਾਰੇ ਜਿੰਦਰ ਦਿਲ ਜਸਕਰਨ ਦੇ ਕੱਪੜੇ ਕਿਹੋ ਜਿਹੇ ਲੱਗੇ?
ਹਾਂ ਹਾਂ ਹਾਂ, ਦੱਸਿਓ ਜੀ। ਹਾਂ ਜੀ, ਇਹ ਤਾਂ ਜਸਕਰਨ ਨੂੰ ਲਿਆਂਦੀ ਹੈ ਜੀ। ਚਲੋ।
ਇਹ ਉਹਦੇ ਗੱਲ ਹੈ। ਦੇਖ ਲੈ ਵੀਰ ਨੂੰ ਨਾ ਇੰਨਾ ਵੀ ਯਾਦ ਹੈ। ਕਹਿੰਦਾ ਤੁਸੀਂ ਪਿਛਲੇ ਸਾਲ ਕੈਪਰੀਆਂ ਲੈ ਕੇ ਗਏ ਤੇ ਨਾ, ਕਹਿੰਦਾ ਉਹ ਕੈਪਰੀ ਜਿਹੜਾ
ਇੱਕ ਅਸੀਂ ਨਾ ਐ ਨਹੀਂ ਕਰਦੇ ਜੀ, ਮੁੱਲਾਂ ਪਰ 20 ਦੁਕਾਨਾਂ ਆ, 50 ਦੁਕਾਨਾਂ ਕੱਪੜੇ ਦੀਆਂ ਅਲੱਗ-ਅਲੱਗ ਨਾ, ਅਸੀਂ ਬਸ ਇੱਕੇ ਦੁਕਾਨ ਰੱਖਦੇ ਹਾਂ। ਦੇਖੋ ਜੀ, ਬੱਚਿਆਂ ਦਾ ਇੱਕ ਤੋਂ ਲੈਂਦੇ, ਉਹਦੇ ਭਰਾ ਤੋਂ ਮੈਂ ਆਪਣੇ ਲੈਂਦਾ, ਤੇ ਮਨਜੀਤ ਲੈਂਦੀ ਪੰਮੀ ਤੋਂ ਜਾਂ ਕਿਸੇ ਹੋਰ ਤੋਂ, ਵੈਸੇ ਪੰਮੀ ਤੋਂ ਜ਼ਿਆਦਾਤਰ, ਜਾਂ ਮਨੀ ਦੀ ਹੱਟੀ ਕਰਾਲੀ। ਸਾਡਾ ਤਾਂ ਨਾ ਉਹਨਾਂ ਨੂੰ ਐਨ ਪਤਾ ਜੀ।
ਹੱਟੀ ਤੇ ਤਾਂ ਸਮਾਂ ਦੀ ਭਾਰੀ ਕੱਪੜਾ ਨਹੀਂ ਉੱਥੇ ਲੈ ਹੁੰਦਾ।
ਇੱਕ ਗੱਲ ਹੋਰ ਵੀ ਹੈ, ਜੇ ਨਾ ਕੋਈ ਮੁੱਲਾਂ ਪਰ ਜਾ ਕੇ ਅਸੀਂ ਐਂ ਵੀ ਕਹਿ ਦਈਏ ਵੀ ਦੂਜੇ ਘਰ ਦੇ ਜਾ ਕੇ ਵੀ ਉਹ ਜਸਕਰਨ ਆਂਦਾ ਈ, ਵੀ ਉਹਨੂੰ ਜਦੀ ਯਾਦ ਆ ਜਾਣਾ ਵੀ ਕਿੰਨਾ ਸਾਈਜ਼ ਹੈ। ਚਾਹੇ ਅਸੀਂ ਅੱਜ ਦੇਖੋ ਜਸਕਰਨ ਨੂੰ ਗੈਲ ਨਹੀਂ ਲੈ ਕੇ ਗਏ, ਐਦਾਂ ਹੀ ਲੈ ਕੇ ਆਏ ਨਾ, ਨਾਲ ਤਾਂ ਨਹੀਂ ਲੈ ਕੇ ਗਏ। ਉਹਨੂੰ ਦੇਖ ਲੈ ਯਾਦ ਹੈ, ਉਹਨੇ ਐਂ ਵੀ ਦੱਸਤਾ ਵੀ ਪਿਛਲੇ ਸਾਲ ਕੈਪਰੀਆਂ ਲੈ ਗਏ ਤੇ ਤੁਸੀਂ, ਉਹਨਾਂ ਗੈਲ ਇਹ ਚੱਲ ਜਣੀਆਂ ਸ਼ਰਟਾਂ। ਦੇਖ ਲਓ ਜੀ, ਐਨ ਮਿਲਾ ਕੇ ਦੇ ਦਿੰਦਾ ਜੀ ਆਪੇ ਉਹ। ਔਰ ਪੈਸੇ ਇੰਨੇ ਹਿਸਾਬ ਗੈਲ ਲੈਂਦਾ ਜੀ, ਜੇ ਉਹਨਾਂ ਮੰਨ ਲਓ ਕਹੇ ਤੇ 1950 ਰੁਪਈਆ, ਤਾਂ ਮੈਂ ਉਹਨੂੰ ਦੇਣਾ 1700, ਉਹਦੇ ਚੋਂ ਵੀ ਮੋੜ ਦਿੰਦਾ 100 ਦੇ। ਮੈਂ ਇੰਨਾ ਸੋਚ ਕੇ ਦਿੰਦਾ ਹਨੀ।
ਗਾਹਕ ਵੀ ਤੁਸੀਂ ਦੇ।
ਹਾਂ, ਪਰ ਗਾਹਕ ਬਹੁਤ ਗਿਰਦਾ ਜੀ ਉਹ, ਪਾ ਹੁਣੀ 4-5 ਸਾਲ ਤੋਂ ਹੀ ਦੁਕਾਨ ਕਰੀ ਉਹਨੇ।
ਮੈਂ ਅੜੀ ਦਵਾਂ ਨਾ, ਮਾਂ ਤਾਂ ਇੰਨੀ, ਮੈਂ ਤਾਂ 1000 ਦੀ ਦੇਣੀ ਹੈ, ਕੌਣ ਲੈ ਕੇ ਜਾਊਗਾ, ਅਗਲੇ ਨੇ ਛੱਡ ਜਾਣੀ।
ਮੰਨ ਲਓ ਕੋਈ ਪੈਂਟ ਲੈਣੀ ਹੈ, ਮੈਂ ਕਹੀ ਜਾਵਾਂ 1000 ਦੀ ਹੈ ਜੀ, ਨਾ 1000 ਤੋਂ ਘੱਟ ਨਹੀਂ, 50 ਰੁਪਈਏ ਐਂ ਤਾਂ ਫਿਰ ਅਗਲਾ ਗਾਹਕ ਬਣਦਾ ਨਹੀਂ ਨਾ, ਘੱਟ ਵੱਧ ਦਾ ਕਰਨਾ ਪੈਂਦਾ ਜੀ। ਮਨਜੀਤ ਦੀ ਗੱਲ ਉਹ ਹੈ ਜੀ, ਕਹਿਣ ਦਾ ਭਾਵ।
ਥੋੜਾ ਬਹੁਤਾ ਤਾਂ ਕਰਨਾ ਹੀ।
ਹਾਂ, ਇਹ ਤਾਂ ਗੱਲ ਹੈ। ਚਲੋ ਠੀਕ ਹੈ ਜੀ, ਹੁਣ ਬੈਠ ਕੇ ਦੋ ਕੁ ਗੱਲਾਂ ਬਾਤਾਂ ਕਰ ਲਈਏ ਹਾਸੀ ਮਜ਼ਾਕ ਦੀਆਂ। ਹੋਰ ਦੱਸ ਬਾਈ ਮਨਜੀਤ, ਹੁਣ ਤਾਂ ਕੰਮ ਤਾਂ ਸਾਰੇ ਹੋ ਗਏ, ਵੀ ਅੱਜ ਮੇਥੇ ਬਣਾਉਂਗੇ ਫਿਰ?
ਨਾ।
ਵੀ ਹੋਰ ਕਿਆ ਬਣਾਉਂਗੀ ਸਬਜ਼ੀ?
ਮੇਥੇ ਵਿਚਾਰੇ ਆ ਥੋੜੇ ਤੋੜਤੇ, ਥੋੜੇ ਤੋੜਨੇ।
ਬਾਕੀ ਸਿਆਣੇ ਕੀ ਕਰਦੇ, ਕਹਿੰਦੇ ਜੇ ਨਾ ਸੁੱਝੈ ਨਾ, ਊਂ ਅੱਕ ਕੇ ਸਬਜ਼ੀਆਂ ਖਾਂਦੇ, ਫਿਰ ਕਹਿੰਦੇ ਇੱਕ ਸੀਟੀ ਵਾਲੀ ਬਣਾ ਲਓ ਅੱਜ।
ਉਹੀ ਬਣਾਉਂਗੀ।
ਹਾਂ, ਦੇਖਿਆ ਫਿਰ ਰਾਈਟ ਹੋ ਗਈ ਨਾ ਗੱਲ। ਤੇ ਬਾਕੀ ਜੀ ਬਾਈ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਤਾਂ ਸਾਡੀ ਇੱਕ ਉਮੀਦ ਸਿੱਧੀ ਉਹ ਪਰ ਟਿਕੀ ਵੀ, ਵੀ ਜਸਕਰਨ ਦੇ ਪੇਪਰ ਹੋ ਲਵੇਂ, ਫਿਰ ਜਾਉਂਗੇ ਹਿਮਾਚਲ 'ਚ।
ਐਵੇਂ ਤਾਂ ਜਾ ਵੀ ਨਹੀਂ ਹੋਣਾ।
ਬਾਕੀ ਜੀ ਉੱਧਰ ਚਾਚੇ ਦਾ ਕੰਮ ਚੱਲ ਰਿਹਾ ਜੀ। ਚੁਗਾਠਾਂ ਖੜੀਆਂ ਹੋ ਗਈ ਤੀਆਂ, 5-5 ਫੁੱਟ ਕੰਧਾਂ ਕਰਕੇ ਨਾ, 5-5 ਫੁੱਟ ਫਿਰ ਅੱਗੇ ਹੋਣੀ ਤੀਆਂ ਖਿੜਕੀਆਂ ਬਾਹਰਲੀਆਂ ਰੱਖ ਹੋਣੀਆਂ, ਫਿਰ ਉੱਪਰ ਪੈਣਾ ਕੜਾ। ਤੇ ਅਜੇ ਜੀ ਕੰਮ ਹੈ ਉੱਧਰ ਠੰਡਾ ਚੱਲ ਰਿਹਾ, ਕਿਉਂਕਿ ਪੱਥਰ ਵੀ ਅਸੀਂ ਚੱਕ ਕੇ ਮਸ਼ੀਨ ਗੈਲ ਉਹ ਪਰਾਂ ਨਹੀਂ ਤੇ ਹੀ ਕਰਤੇ, ਹੇਠਾਂ ਸੜਕ 'ਚ ਲਾਤੇ। ਤੇ ਹੁਣ ਚਾਚਾ ਕਹਿੰਦਾ ਵੀ ਜਿਹੜੇ ਤਾਂ ਚਾਰੇ ਪਾਸੇ ਦੀ ਕੰਧ ਮੇਨ ਹੈ, ਉਹ ਕਰਨੀ ਪੱਥਰਾਂ ਦੀ, ਜਿਹੜੀਆਂ ਵਿੱਚ ਵਾਲੀਆਂ ਕੰਧਾਂ ਐ, ਕਮਰੇ ਬਣਾਉਣੇ ਪੜਦੀਆਂ, ਉਹ ਕਰਨੇ ਆ ਆਪਾਂ ਨੇ ਇੱਟਾਂ ਨਾਲ। ਤੇ ਵਧੀਆ ਹੋ ਗਿਆ ਜੀ, ਚੱਲ ਰਿਹਾ, ਪਰ ਬਾਈ ਪੈਸੇ ਦਾ ਚੱਕਰ ਜ਼ਿਆਦਾ ਪੈਂਦਾ ਹੈ ਕਿ ਨਹੀਂ ਮਨਜੀਤ? ਜੇ ਆਪਣੇ ਕਿੰਨੀ ਮਕਾਨ ਬਣਾਵੇ ਨਾ, ਸਿੰਗਲ ਸਟੋਰੀ ਆਪਣੇ ਜਿੰਨਾ ਹੀ ਆਹ, ਤਾਂ ਆਹ ਜਦ ਲੱਗਿਆ ਤਾਂ 3 ਲੱਖ, ਅੱਜ 13 ਲੱਖ ਮਾ ਬਣਨਾ, 14 ਮਾ, ਇੰਨਾ ਕੁ ਮਕਾਨ ਹੈ।
ਲੈ,
ਠੀਕ ਹੈ, 15 ਚ।
ਇਹਦੇ ਵੀ ਉੱਪਰ ਹੀ ਹੋਣਾ।
ਹਾਂ, 15 ਚ ਬਣਨਾ ਇਹ। ਉਹ ਦਖਲ ਅੰਦਾਜ਼ੀ ਨਹੀਂ ਜੀ ਅਸੀਂ ਕਰ ਸਕਦੇ ਉਹਨਾਂ ਗੈਲ ਵੀ ਐਂ ਕਰ ਲਓ, ਐਂ ਕਰ ਲਓ ਨਾ, ਪਤਾ ਕਾਤੇ ਜੀ, ਫਿਰ ਉਹਨਾਂ ਦੀ ਰੇਂਜ ਤੋਂ ਬਾਹਰ ਜਾਂਦਾ ਜੀ ਕੰਮ।
ਫਿਰ ਉਹਨਾਂ ਨੇ ਆਪਣਾ ਵੀ ਦੇਖਣਾ।
ਬਾਕੀ ਚਲੋ ਐਂ ਵੀ ਪਰਮਾਤਮਾ ਦੀ ਕਿਰਪਾ ਨਾਲ ਕੰਮ ਚੱਲ ਰਿਹਾ, ਇੱਟਾਂ ਲੱਗ ਰਹੀਆਂ ਤੇ ਮਕਾਨ ਬਣ ਰਿਹਾ, ਲੱਗ ਜੂਗਾ ਜਣੋ ਅੱਜ ਤੇ ਮਹੀਨੇ ਨੂੰ ਲੈਂਟਰ ਪੈ ਜੂਗਾ, ਕਿਉਂਕਿ ਚਾਰ ਕਮਰੇ ਆ ਮਨਜੀਤ।
ਹੈਂ, ਆਪਣਾ ਤਾਂ ਏਰੀਆ ਆਹ 700-800 ਫੁੱਟ ਹੈ ਏਰੀਆ, ਉਹਨਾਂ ਦਾ ਏਰੀਆ ਵੀ ਜ਼ਿਆਦਾ ਹੈ।
ਉਹ ਵੀ ਕਹਿ ਰਹੇ ਤੇ ਮਿਸਤਰੀ ਕਹਿੰਦਾ ਤੁਹਾਡਾ ਜ਼ਿਆਦਾ ਉਹ ਹੈ ਵੀ।
ਜ਼ਿਆਦਾ ਹੈ ਨਾ, ਚਾਰ ਕਮਰੇ ਹੋ ਗਏ ਜੀ, ਫਿਰ ਮੂਹਰੇ ਬਰੈਂਡਾ, ਉਹ ਬਰੈਂਡੇ ਦੇ ਵਿੱਚ ਕਿਚਨ ਕੱਢਿਆ ਵਾ ਆਪਣੇ ਵਾਂਗ।
ਫਿਰ ਪਤਾ ਵੀ ਕਿਆ ਗੱਲ ਹੈ, ਜੇ ਹੁਣ ਚੱਲ ਹੌਲੀ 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 ਬਣ ਜੂਗਾ।
ਚਲੋ ਮੈਂ ਵੀ ਆਹੀ ਕਿਹਾ ਤਾ ਵੀ ਚਾਚੇ ਮਕਾਨ ਦਾ ਕੰਮ ਹੈ, ਹੌਲੀ ਹੌਲੀ ਚੱਲੀ ਜਾਣਾ, ਤੂੰ ਛੇੜ ਲੈ ਇੱਕ ਵਾਰੀ, ਚੱਲ ਛੇੜ ਦਿਆ, ਚੱਲ ਰਿਹਾ ਕੰਮ। ਤੇ ਬਾਕੀ ਮਹਾ ਸਿੰਗਲ ਸਟੋਰੀ ਮਕਾਨ ਨਿਆਣਿਆਂ ਨੂੰ ਵਧੀਆ ਬਣਾ ਕੇ ਦੇ ਦੇ, ਗਾਹਾਂ ਦੇਖੂਗੇ ਕਿਹੜੇ ਰਾਜੇ ਦੀ ਪਰਜਾ, ਜੇ ਇਹਨਾਂ ਦੀ ਮਰਜ਼ੀ ਹੋਈ ਉੱਪਰ ਸੈਂਕੜ ਕਰ ਲੂੰਗੇ ਫਲੋਰ। ਆਤਮਾ ਦੀ ਕਿਰਪਾ ਨਾਲ ਸਿਰੇ ਵੀ ਚੜ ਜਾਣਾ। ਤੇ ਬਾਕੀ ਹੁਣ ਗੇੜਾ ਮਾਰੂੰਗੇ ਜੱਸ ਕਰਨ ਦੇ ਪੇਪਰਾਂ ਤੋਂ ਬਾਅਦ, 20 ਨੂੰ ਖਤਮ ਹੈ, 21 22 ਨੂੰ ਜਾਊਂਗੇ, ਫਿਰ ਮੇਰਾ ਸੀਜ਼ਨ ਸ਼ੁਰੂ ਹੈ ਅਪ੍ਰੈਲ ਤੇ। ਆਪਾਂ ਦਿਨ ਵੀ ਦੋ ਕੇ ਲਾ ਕੇ ਆਉਣੇ, ਕੁਛ ਚਾਚੇ ਦੀ ਹੈਲਪ ਕਰਾਉਂਗੇ ਵੀ ਮਤਲਬ ਇੱਟਾਂ ਫੜਾ ਦੂੰ, ਮਨਜੀਤ ਸੀਮਿੰਟ ਦੇ ਤਸਲੇ ਫੜਾ ਦੂੰ, ਮੈਂ ਇੱਟਾਂ ਪੱਥਰ ਫੜਾ ਦੂੰ, ਕਿਉਂਕਿ ਹੁਣ ਪੈੜ ਪਰ ਕੰਮ ਜਾਣਾ ਹੈ।
ਭਾਈ ਜਿੰਨਾ ਕੁ ਹੋਇਆ ਉਨਾ ਕੁ ਕਰਵਾ। ਮੈਂ ਤਾਂ ਪਹਿਲਾਂ ਵੀ ਕਰਾ ਦਿੰਦੀ ਹਾਂ ਜਿੰਨਾ ਕੁ।
ਬਾਕੀ ਜੀ ਲੇਬਰ ਚਾਚੇ ਦੀ ਜਿਹੜੀ ਪਹਿਲਾਂ ਆਈ ਤੀ 6-7 ਬੰਦੇ, ਉਹ ਤਾਂ ਦੌੜ ਗਏ ਨਿਊਆਂ ਭਰਾ ਕੇ, ਹਨੀ, ਕਿਉਂਕਿ ਮਿਸਤਰੀ ਉਹਨਾਂ ਨੂੰ ਬਣਦੀ ਨਹੀਂ ਤੀ ਗੱਲ ਉਹਨਾਂ ਦੀ, ਮਿਸਤਰੀ ਆਂਦਾ ਨਹੀਂ ਤਾਂ ਉਹ ਕੰਮ ਕਰਦੇ ਤੇ ਦੋ ਉਹਨਾਂ ਮਿਸਤਰੀ ਤੇ ਚਾਰ ਲੇਬਰ ਵਾਲੇ ਤੇ, ਉਹ ਤਾਂ ਗਏ ਲੰਘ। ਹੁਣ ਦੁਬਾਰਾ ਦੋ ਮਿਸਤਰੀ ਬੁਲਾਏ ਵੇ, ਪਰ ਚਾਚੇ ਉਹਨੇ ਗੈਲ ਲੱਗੇ ਵੇ। ਹੁਣ ਅਸੀਂ ਵੀ ਸੋਚ ਰਹੇ ਹਾਂ ਅੱਜ ਕੱਲ੍ਹ ਜੀ ਦੇਖੋ, ਜੇ ਤਾਂ ਉੱਧਰ ਬੱਚਿਆਂ ਨੂੰ ਕਿਸੇ ਨੂੰ ਲਾ ਲੈ, ਉਹਨਾਂ ਦੇ ਪੇਪਰ ਹੈ ਤੇ ਜਿਹੜੇ ਹਾਂ ਹੋਰ ਹੈ ਜਿਹੜੇ ਹੋਰ ਹੈ, ਮਤਲਬ ਜਿਹੜੇ ਮੇਰੇ ਨਾਲ ਦੇ ਲਾ ਲਓ ਉਮਰ ਦੇ, ਉਹ ਲੱਗੇ ਵੇ ਆਪਣੇ, ਕੋਈ ਗੱਡੀ ਚਲਾ ਰਿਹਾ, ਕੋਈ ਬੱਸਾਂ ਚਲਾ ਰਹੇ, ਕੋਈ ਫੈਕਟਰੀਆਂ 'ਚ ਲੱਗੇ ਵੇ ਪੱਕੇ ਹੀ।
ਉਹ ਦਿਹਾੜੀ ਪਰ ਨਹੀਂ ਨਾ ਕੋਈ ਬੰਦਾ ਮਿਲ ਰਿਹਾ। ਉਹ ਜੋ ਆ ਰਹੇ ਹੈ ਗੌਰਵ ਨਹੀਂ ਉਸ ਤਰ੍ਹਾਂ।
ਹੁਣ ਕਿਆ ਬਣਿਆ, ਕੋਈ ਮਿਲਿਆ ਬੰਦਾ ਉਹਨਾਂ ਨੂੰ? ਉੱਧਰ ਤਾਂ ਲੇਬਰ ਵੀ ਨਹੀਂ ਹੁਣ, ਕਿਉਂਕਿ ਜਦ ਦੇਖੋ ਚਾਚੇ ਉਹਨੇ ਵੀ ਕਿੰਨਾ ਕੁ ਕਰ ਲੂੰਗੇ ਜੀ, 5 ਫੁੱਟ ਤੱਕ ਕੰਮ ਕਰ ਸਕਦੇ, ਜਦੋਂ ਪੈੜ ਬੰਨ ਹੋ ਕੇ ਉੱਪਰ ਜਾਣੀ ਆ ਨਾ ਕੰਧਾਂ ਦੀ ਚਣਾਈ, ਫੇਰ ਨਹੀਂ ਚਾਚੇ ਉਹਨਾਂ ਤੇ ਕੰਮ ਚੱਲਣਾ, ਨਾ ਚਾਚੀ ਤੇ ਪੱਥਰ ਫੜਾ ਹੋਣੇ।
ਹੂੰ।
ਚਲੋ ਅਜੇ ਤਾਂ ਸਾਰ ਰਹੇ, ਕੁਛ ਲੇਬਰ ਹੀ ਨਹੀਂ ਮਿਲਦੀ, ਕਿਆ ਕਰੀਏ। ਨਹੀਂ ਫਿਰ 20 ਤਰੀਕ ਤੇ ਐਂ ਸੋਚਿਆ ਵਾ ਵੀ ਮੈਂ ਲੈ ਕੇ ਜਾਊਂਗਾ ਇੱਧਰ ਤੋਂ ਦੋ ਕੁ ਬੰਦੇ, ਬਾਕੀ ਵਿੱਚ ਨੂੰ ਦੇਖਦੇ ਹਾਂ ਕਿਸ ਤਰ੍ਹਾਂ। ਹੁਣ ਆ ਗਏ ਬੰਦੇ।
ਕਿੱਥੇ ਉਹੀ ਹੈ ਬਸ ਦੋ ਤਿੰਨ ਜਾਣੇ ਹੀ ਬਸ।
ਤੂੰ ਕਿਆ ਕਹਿੰਦੀ ਸੀ, ਗੌਰਵ ਉਹਨੇ ਆ ਗਏ?
ਆਹੋ, ਜਿਹੜੇ ਨਿਆਣੇ ਐ।
ਹਾਂ ਹਾਂ, ਉਹ ਜਿਹੜੇ ਛੋਟੇ ਛੋਟੇ ਆਪਣੇ ਲੰਗਰ ਚ ਆਏ ਤੇ ਪਿਛਲੇ ਸਾਲ ਸੇਵਾ ਕਰਾਉਣ।
ਹਾਂ ਹਾਂ, ਡਿੰਪਲ ਦੱਸਦੀ ਸੀ ਕੱਲ, ਕਹਿੰਦੀ ਵਿਚਾਰਿਆਂ ਦੇ ਪੇਪਰ ਵੀ, ਕਹਿੰਦੀ ਫੇਰ ਵੀ ਹੱਥ ਵਟਾ ਜਾਂਦੇ ਆ ਥੋੜਾ ਬਹੁਤ।
ਦੁਪਹਿਰੇ ਤੇ ਬੁਲਾ ਲਿਆ ਕਰੋ, ਚੱਲ ਜੋ ਬਣਦਾ ਵੀ ਹੱਕ ਦੇ ਦੂੰਗੇ ਉਹਨਾਂ ਦਾ।
ਹੂੰ।
ਬਾਕੀ
ਨਾ ਜਿੱਦਣ ਛੁੱਟੀ ਹੁੰਦੀ, ਜਿੱਦਣ ਪੇਪਰ ਹੁੰਦਾ, ਉਦਣ ਤਾਂ ਉਹੀ ਨਿਆਣਾ ਉਹ ਆਪੇ ਸ਼ਾਮ ਨੂੰ ਪਹੁੰਚਦੇ ਜਾ ਕੇ।
ਆਪੇ ਹਾਂ ਤੁਰ ਕੇ ਹੈ ਨਾ ਜੀ ਉੱਧਰ 5 ਕਿਲੋਮੀਟਰ ਸਕੂਲ ਮਾ ਜਾਣਾ ਤੁਰ ਕੇ ਪੱਟੇ ਤੱਕ, ਪੱਟੇ ਤੇ ਫਿਰ ਆਉਣਾ, ਇੰਨੇ ਨੂੰ ਤਾਂ 5 ਵੱਜ ਜਾਂਦੇ ਜੇ 3 ਵਜੇ ਛੁੱਟੀ ਹੋਈ ਹੈ ਕਿ ਨਹੀਂ?
ਹਾਂ, ਜਿਸ ਤਰ੍ਹਾਂ ਛੁੱਟੀ ਵੀ ਆਹੋ, ਪੇਪਰ ਜਿੰਨੇ ਵਜੇ ਤੱਕ ਹੋਇਆ ਉਹ ਤੇ ਬਾਅਦ ਚੱਲ ਆ ਤਾਂ ਬੱਸ ਨੂੰ ਵੀ ਹੋ ਜਾਂਦਾ ਏ, ਪਰ ਫੇਰ ਜਿਹੜੀ ਉੱਪਰ ਨੂੰ ਚੜ੍ਹਾਈ ਚੜ੍ਹ ਕੇ ਆਣੀ, ਉਹ ਵੀ ਤਾਂ ਟਾਈਮ ਲਾਉਂਦੀ ਏ।
ਹਾਂ ਹਾਂ, ਧੰਨ ਹੈ ਜੀ ਉੱਧਰ, ਜਿੱਕਣਾ ਅਸੀਂ ਜਾਏ ਕਰਦੇ ਤੇ ਉਰੇ ਤੇ ਰਾਣੇ ਮਾਜਰੇ ਤੁਰ ਕੇ, ਚੱਲ ਸਾਨੂੰ ਤਾਂ ਰਸਤਾ ਸਿੱਧਾ, ਉੱਧਰ ਤਾਂ ਜੀ ਚੜ੍ਹਾਈ ਹੈ, ਜੇ ਸੜਕ ਨੂੰ ਹੋਲੇ ਤਾਂ ਵੀ ਚੜ੍ਹਾਈ, ਜੇ ਪਹਾੜਾਂ ਪਰ ਨੂੰ ਚੜ੍ਹਨਾ ਹੈ ਪਗਡੰਡੀਆਂ ਨੂੰ ਤਾਂ ਵੀ ਚੜ੍ਹਾਈ, ਫਿਰ ਹੋਰ ਚੜ੍ਹਾਈ ਜ਼ਿਆਦਾ ਹੈ ਜੀ।
ਤਾਂ ਚੜ੍ਹਾਈ। ਹੂੰ।
ਤੇ ਬਾਕੀ ਹੁਣ ਮਨਜੀਤ ਨੂੰ ਮੈਂ ਪੁੱਛ ਰਿਹਾ, ਰੋਜ਼ ਪੁੱਛਦਾ ਉੱਠ ਕੇ ਹੀ ਸਵੇਰੇ ਮੈਂ ਵੀ ਚੜ੍ਹਾ ਦੇਵਾਂ ਬੱਸ, ਜਾਣਾ ਤਾਂ ਉੱਥੇ, ਜਦੀ ਕਹਿ ਦਿੰਦੀ ਨਾ, ਪਤਾ ਵੀ ਹੁਣ ਪੱਥਰ ਫੜਾਣੇ ਪੈਣੇ ਜਾ ਕੇ।
ਕਿੱਥੇ? ਹੱਦ ਆ ਯਾਰ।
ਮੈਂ ਕਿਹਾ ਪੱਥਰ ਫੜਾਣੇ ਦੀ ਮਾਰੀ ਇੱਥੇ ਉਹਨੂੰ ਉਹ ਕਰ ਰਹੀ।
ਨਾ, ਨਾ, ਮੈਂ ਤਾਂ ਮਜ਼ਾਕ ਕਰਦਾ।
ਕਰਕੇ ਬੈਠੀ ਵੀ ਮੈਂ।
ਹਾਂ, ਤਾਂ ਜਸਕਰਨ ਦੇ ਪੇਪਰਾਂ ਕਰਕੇ ਰੁਕੀ ਵੀ, ਨਹੀਂ ਤਾਂ ਕੱਦੇ ਦੌੜ ਜਾਂਦੇ ਤਾਂ। ਉੱਧਰ ਕਰਨ ਕਹਿ ਰਿਹਾ, ਕਹਿੰਦਾ ਜਿੱਦਣ 20 ਤਰੀਕ ਨੂੰ ਮੇਰੇ ਪੇਪਰ ਖਤਮ ਹੋ ਗਏ ਪਾਪਾ, ਫਿਰ ਪਹਿਲੀ ਤਰੀਕ ਤੇ ਕਲਾਸਾਂ ਸ਼ੁਰੂ ਹੋਣੀਆਂ। ਕਹਿੰਦਾ ਮੈਨੂੰ ਬੱਸ ਚੜ੍ਹਾ ਦੇ ਉਰੇ ਤੇ। ਕਹਿੰਦਾ ਇੱਕ ਕਿੰਨਾ ਸੋਹਣਾ ਕਹਿ ਰਿਹਾ ਤਾ ਅੱਜ ਤੋਂ 4-5 ਦਿਨ ਪਹਿਲਾਂ।
ਉਰੇ ਤੇ ਨਹੀਂ, ਉੱਥੇ ਤੇ।
ਪਾਪੇ ਨੂੰ ਦੱਸ ਰਿਹਾ, ਕਹਿੰਦਾ ਮੈਨੂੰ ਤਾਂ ਨਾ ਉਰੇ ਤੇ ਬੱਸ ਚੜ੍ਹਾ ਦੇ, ਕਹਿੰਦਾ ਅੱਗੇ ਪੱਟੇ ਤੇ, ਕਹਿੰਦਾ ਮੇਰਾ ਆੜੀ ਹੈ ਬੱਸ ਵਾਲਾ, ਮੈਨੂੰ ਜਾਣ ਦੇ। ਕਿਉਂ ਉਹ ਪ੍ਰਿੰਸ ਨੇ ਚੜ੍ਹਾ ਤਿਆ ਤਾ ਜੀ ਬੱਦੀ ਤੇ। ਉਹ ਸਿੱਧੀ ਹਰੀਪੁਰ ਨੂੰ ਹੋ ਕੇ ਉੱਪਰ ਜਾਂਦੀ ਬੱਸ ਬਰੋਟੀ ਵਾਲੇ ਤੇ। ਉਹਨੂੰ ਕਹਿ ਤਿਆ ਬੱਸ ਵਾਲੇ ਨੂੰ, ਕੁਛ ਘਰਾਂ ਫੋਨ ਕਰ ਤਿਆ ਡਿੰਪਲ ਨੂੰ ਵੀ ਲੈ ਜੀਂ ਇਹਨੂੰ। ਬੰਦਾ ਉਹ ਜਾਣਦੇ ਜੀ ਉੱਧਰ, ਕਿਉਂਕਿ ਤਿੰਨ ਟਾਈਮ ਬੱਸ ਹੈ ਜੀ, ਤਿੰਨ ਚੱਕਰ ਹੈ ਬੱਸ ਦੇ, ਇੱਕ ਤਾਂ 7 ਵਾਲਾ, ਇੱਕ 12 ਵਾਲਾ, ਇੱਕ 3 ਵਾਲਾ ਸ਼ਾਮ ਨੂੰ।
ਨਾ, ਉਹ ਹੋਰ ਹੈ, ਜਿਹੜੀ ਸਰਕਾਰੀ ਹੈ, ਉਹ ਮਤਲਬ ਕਿ ਦੁਪਹਿਰੇ ਨੂੰ ਜਾ ਕੇ ਸ਼ਾਮ ਨੂੰ ਆਉਂਦੀ ਹੈ, ਫਿਰ ਸਵੇਰੇ ਫੇਰ ਵਾਪਸ ਆਣਾ।
ਬਸ ਜਣੋ ਉਹਦਾ ਇੱਕ ਗੇੜਾ ਹੋਣਾ। ਤੇ ਉਹਨਾਂ ਨੂੰ ਬਾਕੀ ਜੀ ਉੱਧਰ ਨਾ ਜੇ ਇਹੋ ਜਿਹੀ ਗੱਲ ਹੁੰਦੀ ਹੈ, ਕਿਸੇ ਰਿਸ਼ਤੇਦਾਰ ਨਾਲ ਆਉਣਾ ਜਾਂ ਬੱਚੇ ਨਾਲ ਆਉਣਾ ਜਾਂ ਕੋਈ ਸਮਾਨ ਵੀ ਮੰਗਾਉਣਾ, ਤਾਂ ਉਹਨਾਂ ਨੇ ਬੱਸ 'ਚ ਕਹਿ ਦੇਣਾ, ਉੱਥੇ ਦੇ ਪੱਟੇ ਤੇ ਦੁਕਾਨ ਵਾਲਿਆਂ ਨੂੰ ਫੋਨ ਕਰ ਦਿੰਦੇ ਵੀ ਸਾਡੇ ਸੌਦੇ ਬੱਸ 'ਚ ਰੱਖ ਦਿਓ। ਉਹ ਜਾ ਕੇ ਜੋਹੜ ਜੀ ਖੜ੍ਹਦੀ ਹੈ, ਜਿੰਨੇ ਵੀ ਲਾਗ ਪਾਸ ਘਰ ਹੈ ਦੂਰ ਦੁਰਾਡੇ ਵਾਲੇ, ਉਹ ਆ ਕੇ ਆਪਣਾ ਸਮਾਨ ਲੈ ਜਾਂਦੇ ਨਾ। ਫਿਰ ਤੂੰ ਤਾਂ 20 ਨੂੰ ਆਉਂਗਾ ਹੈਂ? ਹੁਣ ਤਾਂ ਬਹੁਤ ਮਨ ਕਰਦਾ, ਕਿਉਂਕਿ ਜਿਹੜਾ ਮੇਰਾ ਸੁਭਾਅ ਹੈ ਜੀ, ਜਿੱਕਣਾ ਮੈਂ ਆਪਣੇ ਫਾਦਰ ਸਾਹਿਬ ਨਾਲ ਐ ਵੀ ਮਤਲਬ ਆਪਣੀ ਘਰ ਗ੍ਰਸਤੀ ਦੀ ਗੱਲ ਕਰਨੀ ਜਾਂ ਕੁਛ ਹੋਰ, ਅਸੀਂ ਬਹੁਤ ਛੇਤੀ ਬੰਦੇ ਗੈਲ ਭੇਤ ਪਾ ਲੈਂਦੇ, ਮਤਲਬ ਕਿ ਉਹਦੇ ਜਜ਼ਬਾਤਾਂ ਨੂੰ ਸਮਝ ਕੇ ਉੱਕਣੀ ਉਹਦੇ ਗੈਲ ਉੱਦਾਂ ਦੀ ਉਹ ਗੱਲ ਕਰਦੇ। ਤਾਂ ਚਾਚੇ ਗੈਲ ਮੇਰੇ ਗੈਲ ਆਪਣੇ ਭਾਪੇ ਵਾਲਾ ਕੰਮ ਹੈ, ਹੈ ਕਿ ਨਹੀਂ ਮਨਜੀਤ? ਆਪਾਂ ਨਹੀਂ ਸੋਚਦੇ ਵੀ ਹਾਂ ਉਹਦੇ ਗੈਲ ਬਸ ਸਤਿ ਸ੍ਰੀ ਅਕਾਲ ਬੁਲਾਈ, ਬਸ ਬੈਠੇ ਚੁੱਪ। ਨਾ, ਅਸੀਂ ਕੋਈ ਗੱਲ ਕਰਨੀ, ਸਲਾਹ ਕਰਨੀ, ਚਾਚਾ ਫੋਨ ਵੀ ਕਰ ਲੈਂਦਾ, ਮੈਂ ਚਾਚੇ ਨੂੰ ਕਰ ਲੈਂਦਾ, ਜਣੋ ਗੱਲਬਾਤ ਉਹ ਨਹੀਂ ਹੈ ਸਾਡੀ। ਅਸੀਂ ਬਾਈ ਖੁੱਲ੍ਹ ਕੇ ਬੋਲਣੇ ਵਾਲੇ ਆ ਜੀ।
ਪਹਿਲਾਂ ਪਹਿਲਾਂ ਤਾਂ ਹੁਣ ਹਰੇਕ ਨੂੰ ਝੱਕ ਹੁੰਦੀ ਹੈ।
ਆਹ ਤਾਂ ਬਿਲਕੁਲ, ਉਹ ਤਾਂ ਹੈ ਜੀ, ਉਹ ਤਾਂ ਬਣੀ ਵੀ ਹੈ ਜੀ ਗੱਲ ਫਿਰ।
ਪਹਿਲਾਂ ਤਾਂ ਕਿਹਨੂੰ ਨਹੀਂ ਹੁੰਦੀ। ਦੱਸਦੇ ਕੁਛ ਕਰਕੇ ਸਲਾਹ।
ਵੀ ਇੱਕੇ ਹੋ ਜਾਵੇ ਸਾਰੇ, ਆ ਵੀ ਠੀਕ ਹੈ, ਤਾਂ ਇਹਨੂੰ ਵੀ ਇਹ ਲੋਹੇ ਦੀ ਹੈ, ਉਹ ਜਣੋ ਜਿਸਤੀ ਚਾਦਰ ਦੀ ਹੈ, ਉੱਦਾਂ ਦੀ ਉਹ ਬਣ ਜਾਵੇ, ਉਹਨਾਂ ਤੇ ਹੀ ਬਣਵਾ ਲਵੇ ਜੇ, ਹੈਂ। ਫਿਰ ਬਣੂਗੀ ਇੱਕ ਖਿੜਕੀ ਬਾਈ, ਉਹ ਕਿਚਨ ਨੂੰ ਜੀ, ਉਹਦੀ ਗੱਲ ਹੋ ਰਹੀ ਵੀ ਜੇ ਆਹ ਨਹੀਂ ਲਾਣੀ ਹੈ, ਉਹਦੇ ਨਾਲ ਦੀਆਂ ਹੀ ਹੋ ਜਾਵੇ। ਉਹ ਇੱਕ ਹੋਰ ਵੀ ਸੋਚ ਰਹੇ ਜੀ, ਜਿੱਦਾਂ ਦੇਖੋ ਆਪਣੀ ਇਹ ਚੁਗਾਠਾਂ ਲੱਗੀ ਵੀ ਆ ਜੀ, ਇਹ ਦੇਖੋ ਚੁਗਾਠ, ਹੁਣ ਉਹ ਥੱਲੇ ਤੇ ਚੁਗਾਠ ਖੜ੍ਹੀ ਕਰਕੇ ਜੀ, ਫਿਰ ਉੱਪਰ ਆਉਣਾ, ਚੁਗਾਠਾਂ ਦੇ ਉੱਪਰ ਆਉਣਾ ਜੀ ਕੜਾ, ਉਹ ਉੱਪਰਲੇ ਪਾਸੇ ਟੋਪ ਪਰ, ਐਨ ਟੋਪ ਪਰ ਸੀਸੇ ਦੇ ਉੱਪਰ। ਤਾਂ ਉਹ ਕਹਿੰਦੇ ਵੀ ਜਿਹੜੀ ਖਿੜਕੀਆਂ ਉਹਨਾਂ ਬਣਾਈਆਂ ਹੋਣਾ, ਉਹਨਾਂ ਬਣਵਾਈਆਂ 3 ਬਾਈ 4, ਮਤਲਬ 4 ਉੱਪਰ ਨੂੰ। ਹੁਣ ਉਹ 5-6 ਫੁੱਟ ਪਰ ਤੇ ਜਾ ਕੇ ਉਹ ਖਿੜਕੀ ਜਾਂ ਰੱਖਣੀ ਹੈ, ਉਹ ਚੁਗਾਠ ਦੇ ਬਰਾਬਰ ਆਉਣੀ ਚਾਹੀਦੀ ਵੀ ਜਿਹੜਾ ਕੜਾ ਪੈਣਾ ਹੈ ਜੀ ਚਾਰੇ ਪਾਸੇ ਮਕਾਨ ਦੇ, ਉਹ ਕੜਾ ਫਿਰ ਇੱਧਰ ਚੁਗਾਠਾਂ ਦੇ ਟੋਪ ਪਰ ਆ ਜਾਣਾ, ਉੱਧਰ ਜਿਹੜੀਆਂ ਫਿਰ ਦੂਈਆਂ ਲਾਈਆਂ ਆਪਾਂ ਨੇ ਖਿੜਕੀਆਂ ਵਾਲੀਆਂ, ਉਹ ਖਿੜਕੀਆਂ ਵੀ ਉਹਦੇ ਬਰਾਬਰ ਹੀ ਰੱਖਣੀਆਂ ਉੱਪਰ। ਉਹ ਕਹਿੰਦੇ ਵੀ ਹੁਣ ਇਹਦਾ ਮਿਲ ਨਹੀਂ ਰਿਹਾ ਗੈਲ ਸਾਈਜ਼, ਹਨਾ, ਐਂ ਕਹਿ ਰਹੇ, ਫਿਰ ਅਪ ਡਾਊਨ ਹੋ ਰਹੀ ਹੈ ਨਾ।
ਫਿਰ ਪਹਿਲਾਂ ਉਹਨਾਂ ਨੇ ਐਂ ਕਰਿਆ ਤਾਂ ਵੀ ਚੱਲ ਅੰਦਰ ਕਮਰੇ ਕਮਰੇ ਦੀਆਂ ਪੂਰੀਆਂ ਕਰ ਲੈਂਦੇ, ਵੀ ਰਸੋਈ ਤਾਂ ਵੀ ਫੇਰ ਬਾਹਰ ਕੱਢ ਕੇ ਬਣਾਉਣੀ, ਹੁਣ ਵਿੱਚੇ ਕਰ
ਹੁਣ ਕਿਚਨ ਤਾਂ ਵਿੱਚ ਹੁੰਦਾ ਜੀ, ਨਹੀਂ ਤਾਂ ਉਹ ਬਾਹਰ ਲੱਗੇ ਤੇ ਜੀ ਕੱਢਣ, ਵੀ ਜਿੱਦਾਂ ਆਪਣਾ ਕਿਆ ਲਾਇਆ ਉਹਦਾ ਚਾਚੇ ਨੇ।
ਕਾਹਦਾ ਪੌਦਾ ਤਾਂ ਉਹ ਜਿਹੜਾ ਦਵਾਈ ਬਣਦੀ ਜਿਹਦੀ, ਕਾਹਦੇ ਵਾਸਤੇ, ਜਿਕਣਾ ਸ਼ੂਗਰ ਦੇ?
ਅਸ਼ਵਗੰਧਾ।
ਅਸ਼ਵਗੰਧਾ ਦਾ ਆਪਾਂ ਦਿਖਾਇਆ ਵਾ ਬਲੋਗਾਂ 'ਚ, ਕਹਿੰਦੇ ਉੱਥੇ ਜਿਹਨੂੰ ਕੱਢ ਦੇਣੀ ਆਪਾਂ ਨੇ ਰਸੋਈ। ਮੈਂ ਤਾਂ ਹੋਈ ਨਹੀਂ ਕਰਦਾ, ਰਸੋਈ ਤਾਂ ਅੰਦਰ ਹੋਏ ਕਰਦੀ, ਜਿਹੜਾ ਮੂਹਰੇ ਬਰਾਂਡਾ ਉਹਦੇ ਚੋਂ ਹੀ ਕੱਢ ਲੈ 8 ਬਾਈ 10 ਦੀ।
ਨਹੀਂ ਤਾਂ ਪਤਾ ਕਿਆ ਹੋਇਆ ਕਰਨਾ ਤਾਂ, ਜਿਸ ਤਰ੍ਹਾਂ ਮੀਂਹ ਕਣੀ ਪਿਆ ਕੋਈ ਪਾਣੀ, ਉਹ ਮੀਂਹ ਆ ਗਿਆ, ਉਹ ਉੱਥੇ ਦੇ ਨੱਠ ਕੇ ਆਉਣਾ ਪਿਆ ਕਰਨਾ ਤਾਂ ਉਹਨਾਂ ਨੂੰ ਇੰਨੀ ਦੂਰ ਤੱਕ ਰਸੋਈ 'ਚ।
ਅੰਦਰ। ਚਲੋ ਹੁਣ ਕਿਚਨ ਅੰਦਰ ਹੋ ਗਿਆ ਜੀ, ਤੇ ਬਾਕੀ ਨਕਸ਼ਾ ਵੀ ਚੇਂਜ ਹੋ ਗਿਆ ਪਹਿਲਾਂ ਨਾਲੋਂ, ਨਕਸ਼ਾ ਵੀ ਦੁਬਾਰਾ ਬਣਾਇਆ ਵੀ ਕਿਸ ਤਰ੍ਹਾਂ ਵਿੱਚ ਨੂੰ ਗੈਲਰੀ ਨਹੀਂ ਹੁਣ ਰੱਖੀ, ਜਣੋ ਪਿੱਛਾਂ ਕਮਰੇ ਕਰਕੇ ਨਾ, ਮੂਹਰੇ ਕਰਕੇ ਬਸ ਐਂ ਕੱਢਤੇ ਆਈ। ਚਲੋ ਠੀਕ ਹੋ ਗਿਆ, ਵਧੀਆ ਚੱਲ ਰਿਹਾ ਕੰਮ ਪਰਮਾਤਮਾ ਦੀ ਕਿਰਪਾ ਨਾਲ। ਬਸ ਤੁਸੀਂ ਸਾਰੇ ਜਣੇ ਅਰਦਾਸਾਂ ਕਰੇ ਹੈ ਕਿ ਨਹੀਂ?
ਕੁਛ ਤਾਂ ਕੰਮ ਖਰਾਬ ਹੋ ਗਿਆ, ਜਿਸ ਤਰ੍ਹਾਂ ਲੇਬਰ ਨਹੀਂ ਹੈ ਉੱਧਰ, ਇੱਕ ਚਾਚਾ ਵਿਚਾਰਾ ਕਰਤਾ ਰਿਹਾ ਏ, ਕਰਨਾ ਤਾਂ ਪੈਣਾ ਹੀ ਉਹਨੂੰ ਵਿਚਾਰੇ ਨੂੰ।
ਹਾਂ, ਲੇਬਰ ਨਹੀਂ ਹੈ। ਹੁਣ ਜੂੰ ਜੂੰ ਜਿਉਂ ਜਿਉਂ ਮਕਾਨ ਉੱਪਰ ਜਾਣਾ ਜੀ, ਜਿਉਂ ਤਿਉਂ ਤਿਉਂ ਬੰਦਿਆਂ ਦੀ ਵੀ ਜ਼ਿਆਦਾ ਲੋੜ ਪੈਣੀ ਹੈ ਜੀ, ਕਿਉਂਕਿ ਉੱਧਰ ਇੱਟਾਂ ਹੁੰਦੀਆਂ ਚੱਲ ਫੜਾਈ ਵੀ ਜਾਂਦੇ, ਹੁਣ ਪੱਥਰ ਵੀ ਫੜਾਣੇ ਬੜੇ ਬੜੇ।
ਇੱਕ ਮਿੰਟ, ਉਹਨਾਂ ਨੂੰ ਕਹੋ ਇੰਨੇ ਦਿਨ ਰੋਕ ਲਓ, ਅਸੀਂ ਲਿਆਨੇ ਉਰੇ ਦੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਕੇ।
ਹੂੰ ਹੂੰ ਹਾਂ, ਆ ਵੀ ਹੋ ਜਾਣਾ ਜੀ। ਸੋਚਿਆ ਵਾ ਵੀ ਇੱਕ ਤਾਂ ਬਲਾਕ ਮਾਜਰੀ ਤੇ ਦੇਖ ਲੂੰਗੇ, ਇੱਕ ਆਪਣੇ ਪਿੰਡ ਚੋਂ ਦੋ ਕੁ ਬੰਦੇ, ਤਿੰਨ ਚਾਰ ਬੰਦੇ ਲੈ ਕੇ ਜਾ ਹੋ ਜਾਂਦਾ ਜੀ। ਚੱਲ ਚਾਰ ਕੁ ਦਿਨ ਮੈਂ ਲਵਾ ਆਉਂਗਾ, ਫਿਰ ਬੰਦਿਆਂ ਨੂੰ ਇੱਧਰ ਲਿਆਉਂਗੇ, ਫਿਰ ਉਹ ਤੇ ਬਾਅਦ ਫੇਰ ਲੈ ਕੇ ਜਾਵੇ ਜਿਕਣਾ ਨੇਤਰ ਵੀਰ ਉਹ ਲੈ ਜਾਵੇ, ਹਨਾ, ਐਂ ਵੀ ਹੋ ਸਕਦਾ।
ਬੰਦੇ ਮੈਂ ਕਰ ਲਿਆ ਉਹਨਾਂ ਨੇ ਫੋਨ, ਉਹ ਕਹਿੰਦੇ ਮਿਲਦੇ ਕੁਛ ਤਾਂ ਹੁਣ ਲੋਲੀ ਕਰਕੇ ਚਲੇ ਗਏ ਨਾ
ਮਿਲਦੇ ਨਹੀਂ ਜੀ। ਹਾਂ, ਇਹ ਵੀ ਹੈ।
ਆਪਣੇ ਦੇਸ਼ ਨੂੰ।
ਚਲੋ ਚੱਲੀ ਜਾਣਾ ਕੰਮ, ਬਸ ਤੁਸੀਂ ਅਰਦਾਸ ਰੱਖਿਓ ਪਰਮਾਤਮਾ ਅੱਗੇ। ਤੇ ਲੋ ਜੀ, ਬਹੁਤ ਗੱਲਾਂ ਬਾਤਾਂ ਤੁਹਾਡੇ ਨਾਲ ਕਰ ਲੀਆਂ, ਹਿਮਾਚਲ ਦੀਆਂ ਵੀ ਸਾਂਝੀਆਂ ਕਰ ਲੀਆਂ। ਤੇ ਚੱਲ ਭਾਈ ਤੂੰ ਤਾਂ ਇੱਕ ਸਿਟੀ ਵਾਲੀ ਨੂੰ ਕਰ ਤਿਆਰ।
ਹਾਂ, ਇੱਕ ਸੀਟੀ ਵੱਜਣੀ ਹੈ, ਧਰ ਲੈਣੀ।
ਧਰ ਦੇ ਉਹਨੂੰ। ਤੇ ਬਾਕੀ ਅੱਜ ਫਿਰ ਮੈਂ ਚੱਲਿਆ ਤਾਂ ਜੀ ਹੁਣ ਦੁਕਾਨ ਪਰ, ਫਿਰ ਫਾਦਰ ਸਾਹਿਬ ਕਹਿੰਦਾ ਰਹਿਣ ਦੇ, ਕੰਮ ਤਾਂ ਅੱਜ ਹੈ ਨਹੀਂ, ਕਹਿੰਦਾ ਕਰਨ ਦਾ ਵੀ ਬਸ ਘੰਟਾ ਰਹਿ ਗਿਆ, ਤੈਂ ਕਿਆ ਕਰਨਾ ਆ ਕੇ ਕਹਿੰਦਾ। ਚਲੋ ਮੈਂ ਸੋਚਿਆ ਫਿਰ ਕੱਲ੍ਹ ਸਵੇਰ ਤੇ ਆਪਾਂ ਨੇ ਹੁਣ ਦੁਕਾਨ ਤੇ ਹੀ ਰਹਿਣਾ। ਹਾਂ
ਸੱਚ ਕੱਪੜੇ ਉਹ ਫੜਾਤੇ ਤੇ ਸੀਣੇ ਡੈਡੀ ਨੇ?
ਹਾਂ ਹਾਂ, ਫੜਾਏ ਵੇ ਸੀ, ਫੜਾਏ ਵੇ ਉਹ ਮੈਂ ਪਹਿਲੀ।
ਪਹਿਲੀ ਤਰੀਕ ਤਾਂ ਬਹੁਤ ਦੂਰ ਕਹਿਤੀ।
ਲੋ ਜੀ, ਫਾਦਰ ਸਾਹਿਬ ਦੇ ਕੇ ਆਇਆ ਕੱਪੜੇ, ਜਿੱਦਣ ਕਰਾਲੀ ਗਏ ਤੇ ਦੋ ਸੂਟ ਲਿਆਏ ਤੇ ਉਹਦੇ ਵਾਸਤੇ, ਉਹਨੂੰ ਕਿਹਾ ਸ਼ਾਮ ਨੂੰ ਦੇ ਦੇ ਸੀ ਉਹਨੇ ਨੂੰ, ਬੂਥਗੜ੍ਹ ਦੇ ਤੇ। ਮੈਂ ਕੱਲ੍ਹ ਪੁੱਛਿਆ, ਮੈਂ ਹਾਂ ਦੇ ਤੇ, ਕਹਿੰਦਾ ਹਾਂ। ਮੈਂ ਕਦ ਦਊਗਾ ਸਿਉਂ ਕਹਿ, ਕਹਿੰਦਾ ਪਹਿਲੀ ਤਰੀਕ ਨੂੰ ਕਹਿੰਦਾ। ਵੀ ਦੱਸੋ ਅੱਜ ਕਿੰਨੀ ਤਰੀਕ ਹੋਈ ਹੈ?
ਅੱਜ 12।
12, ਵੀ 10 20 ਦਿਨ ਮੈਂ ਸੂਟ ਸਿਉਂ ਹੋਣੇ ਦੋ।
10 ਤਰੀਕ ਦੇ ਦੇ ਵੀ।
ਊਂ ਭੁਲੇਖਾ ਪੈ ਗਿਆ ਜੀ ਉਹਨੂੰ ਸੁਣਨੇ ਦਾ, ਹੋ ਜਾਂਦਾ ਚਲੋ ਬਜ਼ੁਰਗ ਹੈ।
ਮੈਂ ਇੰਨੀ ਦੂਰ।
ਤੇ ਬਾਕੀ ਹੋਰ ਸੁਣਾਇਓ ਜੀ ਸਾਰੇ ਜਣੇ ਜਿੰਨੇ ਵੀ ਆਪਣੇ ਨਾਲ ਜੁੜੇ ਵੇ, ਰਾਜੀ ਖੁਸ਼ੀ ਸਭ ਜੀ, ਕਮੈਂਟ ਕਰਕੇ ਜਰੂਰ ਦੱਸਿਓ ਜੀ ਸਾਡੀਆਂ ਗੱਲਾਂ ਬਾਤਾਂ ਤੁਹਾਨੂੰ ਕਿੱਦਾਂ ਲੱਗਦੀਆਂ। ਸਲਾਹ ਮਸ਼ਵਰੇ ਕਰਦੇ ਤੁਹਾਡੇ ਨਾਲ, ਤੁਹਾਤੋਂ ਵੀ ਸਲਾਹ ਲੈ ਲੈਂਦੇ ਜੀ ਅਸੀਂ, ਕੋਈ ਵੀ ਗੱਲਬਾਤ ਹੁੰਦੀ ਹੈ, ਹੈ ਕਿ ਨਹੀਂ? ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਆਪਣੀ ਫੈਮਿਲੀ ਸਮਝਦੇ ਆ ਜੀ, ਜਿੱਕਣਾ ਆਪਾਂ ਅਸੀਂ ਮੈਂਬਰ ਆਪਣੇ ਘਰ ਦੇ, ਇੱਕਣੀ ਤੁਹਾਨੂੰ ਆਪਣੇ ਘਰ ਚੋਂ ਮੈਂਬਰ ਸਮਝਦੇ ਜੀ, ਇਹੋ ਜਿਹੀ ਗੱਲ ਨਹੀਂ। ਤੇ ਬਾਕੀ ਬਹੁਤ ਤੁਸੀਂ ਪਿਆਰ ਦਿੰਦੇ ਆ ਜੀ, ਤੇ ਜਿੰਨੇ ਸਬਸਕ੍ਰਾਈਬਰ ਜਿਹੜੇ ਵੀ ਹੈ ਆਪਣੇ ਜਿੱਕਣਾ ਬਾਹਰ ਗਏ ਵੀ ਅੱਧੇ, ਉਹ ਇੱਧਰ ਆਉਂਦੇ, ਉਹ ਸਾਨੂੰ ਜ਼ਰੂਰ ਯਾਦ ਕਰਦੇ ਜੀ।
ਇੱਕ ਮਿੰਟ, ਨਾਲੇ ਹਾਂ, ਮੈਂ ਉਹੀ ਗੱਲ ਲੱਗੀ ਸੀ ਕਹਿਣ ਵੀ ਜ਼ਰੂਰ ਦੱਸਿਓ ਦੀਦੀ ਤੁਸੀਂ ਠੀਕ ਠਾਕ ਪਹੁੰਚ ਗਏ ਸੀਗੇ, ਤੁਸੀਂ ਮੈਸੇਜ ਕੀਤਾ ਹੀ ਨਹੀਂ।
ਇੱਕ ਫੈਮਿਲੀ ਸਾਨੂੰ ਮਿਲ ਕੇ ਵੀ ਗਈ ਹੈ ਜੀ, ਸਿਸਟਰ ਤੇ ਬ੍ਰਦਰ। ਆਏ ਤੇ ਉੱਥੇ ਆਸਟ੍ਰੇਲੀਆ ਤੋਂ ਆਏ ਤੇ ਉਹ ਚਲੇ ਗਏ।
ਮਨਦੀਪ ਭੈਣ ਗਏ। ਹਾਂ ਹਾਂ, ਉਹ ਹਾਂ ਹਾਂ,
ਅੱਛਾ, ਤੇ ਉਹਨਾਂ ਨੂੰ ਮੈਂ ਕਿਹਾ ਤਾ ਜੀ, ਆਪਣੀ ਸਿਸਟਰ ਸ਼ਾਇਦ ਬਲੌਗ ਦੇਖਦੇ ਹੋਣੇ, ਸਿਸਟਰ ਜੇ ਹੁਣ ਅਗਲੀ ਵਾਰ ਆਉਣਾ ਜੀ ਤੁਸੀਂ ਤਾਂ ਘਰੇ ਜ਼ਰੂਰ ਆ ਕੇ ਜਾਣਾ।
ਕਿਆ ਕਹਿ ਰਹੇ ਸੀ?
ਤੇ ਬਾਕੀ ਹੋਰ ਵੀ ਜਿੰਨੇ ਆਪਣੇ ਨਾਲ ਜੁੜੀ ਵੀ ਆਪਣੀ ਫੈਮਿਲੀ, ਜੇ ਕਦੇ ਵੀ ਤੁਸੀਂ ਬਾਹਰ ਹੈ ਜਾਂ ਇੱਧਰ ਕਿਤੇ ਲਾਗ ਪਾਸ ਹੈ, ਜ਼ਰੂਰ ਮਿਲ ਕੇ ਜਾਇਆ ਕਰੋ ਜੀ।
ਮਨਜੀਤ ਕਰੂਗੀ ਸੇਵਾ, ਮੈਂ ਲਿਆਉਂਗਾ ਸਮੋਸੇ, ਠੰਡਾ, ਮਨਜੀਤ ਬਣਾਊਗੀ ਚਾय, ਗਰਮ ਤੱਤਾ ਠੰਡਾ ਸਭ ਕੁਝ ਕਰੂੰਗੇ ਜੀ, ਹੈ ਕਿ ਨਹੀਂ? ਤੇ ਕੋਈ ਨਹੀਂ ਜੀ, ਜਿਹੜੇ ਵੀ ਆਪਣੇ ਸਬਸਕ੍ਰਾਈਬਰ ਆਪਣੇ ਨਾਲ ਜੁੜੇ ਵੇ, ਜੇ ਕਿਤੇ ਲਾਗ ਪਾਸ ਦੇ ਜਾਂ ਬਾਹਰ ਤੇ ਆਏ ਹੈ ਜਾਂ ਬਾਹਰ ਦੇ ਆਪਣੇ ਦੇਸਾਂ ਵਿਦੇਸਾਂ ਤੋਂ ਆਉਂਦੇ ਹੈ, ਤਾਂ ਜ਼ਰੂਰ ਜਿਹਦਾ ਦਿਲ ਕਰਦਾ ਤਾਂ ਜੀ ਸਦਕੇ ਆਓ, ਤੁਹਾਡਾ ਆਪਣਾ ਘਰ ਹੈ ਜੀ, ਦਰਵਾਜ਼ੇ ਖੁੱਲ੍ਹੇ, ਜਦ ਮਰਜ਼ੀ ਆਓ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ, ਮਿਲਦੇ ਹੁਣ ਕੱਲ੍ਹ ਨਵੇਂ ਬਲੌਗ ਵਿੱਚ, ਜਦ ਤੱਕ ਸਾਨੂੰ ਦਿਓ ਆਗਿਆ। ਜੇ ਹੁਣ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
ਜਾਇਆ ਮੈਂ ਸੈਰ ਕਰਨ।
ਹਾਂ ਜਾਓ ਭਾਈ, ਹਾਂ ਇਹ ਵੀ ਜਾਂਦੇ ਜੀ 4 ਕੁ ਵਜੇ ਘੁੰਮਣ। ਜਾਇਆ ਜਾ, ਤੈਨੂੰ ਵੀ ਛੁੱਟੀ ਹੈ ਜੀ। ਚਲੋ ਠੀਕ ਹੈ ਜੀ, ਬਾਏ ਬਾਏ, ਮਿਲਦੇ ਹਾਂ ਜੀ ਕੱਲ੍ਹ, ਬਾਏ ਬਾਏ।